Dera Beas ਪ੍ਰਧਾਨ ਮੰਤਰੀ ਵੀ ਜਾਂਦੇ ਆ, ਮੁੱਖ ਮੰਤਰੀ ਵੀ ਜਾਂਦੇ ਆ, ਵਿਰੋਧੀ ਧਿਰ ਦੇ ਆਗੂ ਵੀ ਜਾਂਦੇ ਆ, ਤੇ ਇਹ ਇੱਕ ਨਾਰਮਲ ਜਿਹੀ ਗੱਲ ਆ ਪੰਜਾਬ ਦੇ ਹਿਸਾਬ ਨਾਲ। ਪਰ ਮਨਦੀਪ ਸਿੰਘ ਮੰਨਾ ਗਏ ਤਾਂ ਗੱਲਾਂ ਕੁਝ ਹੋਰ ਹੋਈਆਂ, ਥੋੜਾ ਜਿਹਾ ਵੱਖਰਾ ਕੁਝ ਘਟਿਆ। ਤੁਸੀਂ ਡੇਰੇ ਦੇ ਸਮਰਥਕ ਹੋਵੋ ਮੈਨੂੰ ਸਮਝ ਆਉਂਦਾ, ਡੇਰੇ ਦੇ ਬੁਲਾਰੇ ਹੋਵੋ ਮੈਨੂੰ ਸਮਝ ਆਉਂਦਾ, ਇਹ ਉਹਨਾਂ ਦਾ ਕੰਮ ਆ ਡਿਫੈਂਡ ਕਰਨਾ। ਤੁਸੀਂ ਕਿ ਡਿਫੈਂਡ ਕਿਉਂ ਕਰਿਆ ਡੇਰੇ ਨੂੰ ਇੰਨਾ?
ਜੇ ਮੈਂ ਪੰਜਾਬ ਦਾ ਦਰਦ ਰੱਖਦਾ, ਤੁਸੀਂ ਮੇਰੇ ਘਰ ਤੱਕ ਹੀ ਲੈ ਲਓ, ਤੇ ਜਿਸ ਬੰਦੇ ਨੇ ਪੰਜਾਬ ਦਾ ਮੁੱਖ ਮੰਤਰੀ ਬਣਨਾ ਉਹਦੇ ਕੋਲੋਂ ਜਾ ਕੇ ਉਹਦਾ ਵਿਜ਼ਨ ਪੁੱਛਣਾ ਵੀ ਜੇ ਤੁਸੀਂ ਸਿਆਸਤ 'ਚ ਆਉਣਾ ਚਾਹੁੰਦੇ ਹੋ, ਇਹ ਭਰਮ ਭੁਲੇਖਾ ਕੱਢਣਾ ਵੀ ਆਉਣਾ ਵੀ ਚਾਹੁੰਦੇ ਹੋ ਕਿ ਨਹੀਂ ਆਉਣਾ ਚਾਹੁੰਦੇ। ਮੈਂ ਤੇ ਇਸ ਮਕਸਦ ਨਾਲ ਗਿਆ ਸੀਗਾ, ਉਹ ਮੇਰਾ ਫਰਜ਼ ਨਹੀਂ ਬਣਦਾ? ਮੈਂ ਵੱਖ-ਵੱਖ ਸਿਆਸਤਦਾਨਾਂ ਕੋਲੋਂ ਟਾਈਮ ਮੰਗ ਰਿਹਾ। ਆਪਾਂ ਪਿੱਛੇ ਜਿਹੇ ਇੱਕ ਪ੍ਰੋਗਰਾਮ ਵੀ ਸ਼ੁਰੂ ਕੀਤਾ ਸੀਗਾ। ਮੈਂ ਹੁਣ ਵੀ ਕਹਿੰਦਾ ਵੀ ਲੋਕੋ ਸਾਨੂੰ ਆਟੇ ਦਾਲ ਤੋਂ ਬਾਹਰ ਕੱਢ ਲਓ। ਮੈਂ ਸਰ ਸੁਖਬੀਰ ਸਿੰਘ ਬਾਦਲ ਨੂੰ ਵੀ ਮਿਲਣਾ ਚਾਹੁੰਦਾ ਪਿਆਰ ਨਾਲ, ਇਸੇ ਤਰੀਕੇ ਹੀ ਮੈਂ ਭਗਵੰਤ ਮਾਨ ਨੂੰ ਵੀ ਮਿਲਣਾ ਚਾਹੁੰਦਾ। ਮੈਂ ਕਿਸੇ ਕੋਲ ਟਿਕਟ ਨਹੀਂ ਮੰਗਣੀ ਚਾਹੁੰਦਾ। ਸੀ ਵੀ ਬਾਬਾ ਜੀ ਦੇ ਫਾਲੋਅਰ ਬੜੇ ਆ, ਨਾਲ ਜਾ ਕੇ ਫੋਟੋ ਕਰਾਈ। ਮੈਨੂੰ ਜੋ ਲੱਗਾ, ਜੋ ਮੈਂ ਪੁੱਛਣਾ ਚਾਹੁੰਦਾ ਸੀ, ਕੱਲੀ ਕੱਲੀ ਗੱਲ ਦੇ ਉੱਤੇ ਮੈਂ ਸਵਾਲ ਕੀਤਾ, ਕੱਲੀ ਕੱਲੀ ਗੱਲ ਮੈਂ ਪੁੱਛੀ। ਹੁਣ ਇਹ ਧਿਆਨ ਨਹੀਂ ਸੀ ਨਾ ਵੀ ਐਡਾ ਵੱਡਾ ਚਿਹਰਾ। ਦੂਜੀ ਚੀਜ਼, ਮੈਂ ਟਾਈਮ ਖੁਦ ਲੈ ਕੇ ਗਿਆ, ਮੈਂ ਮੰਗਿਆ, ਮੈਂ ਪੰਦਰਾਂ ਵੀਹ ਦਿਨ ਤੋਂ ਟਾਈਮ ਮੰਗ ਰਿਹਾ ਸੀਗਾ ਵੀ ਜੇ ਬੰਦੇ ਨੇ ਮੁੱਖ ਮੰਤਰੀ ਬਣਨਾ ਤੇ ਮੈਂ ਉਹਨੂੰ ਪੁੱਛਾਂ ਤਾਂ ਸਹੀ, ਭਾਈ ਤੁਹਾਡੇ ਕੋਲ ਵਿਜ਼ਨ ਕੀ ਹੈ ਪੰਜਾਬ ਨੂੰ ਬਚਾਉਣ ਲਈ। ਮੈਂ ਕੱਲੇ ਕੱਲੇ ਲੀਡਰ ਨੂੰ ਮਿਲ ਕੇ ਕਹਿਣੀ ਚਾਹੁੰਦਾ, ਕੱਲਾ ਡੇਰਾ ਮੁਖੀ ਨੂੰ ਥੋੜੀ, ਕਿ ਯਾਰ ਸਾਨੂੰ ਇਹਨਾਂ ਚੀਜ਼ਾਂ ਦੇ ਵਿੱਚੋਂ ਕੱਢੋ, ਅਸੀਂ ਮਰ ਗਏ ਆ, ਪੰਜਾਬ ਉੱਜੜ ਗਿਆ, ਪੰਜਾਬ ਕੋਲ ਕੋਈ ਕੰਮ ਨਹੀਂ, ਪੰਜਾਬ ਕੋਲ ਕੋਈ ਕਾਰ ਨਹੀਂ, ਪੰਜਾਬ ਦੇ ਬੱਚੇ ਮਤਲਬ ਬੇਰੁਜ਼ਗਾਰ ਹੋ ਗਏ ਆ, ਉਹਨਾਂ ਦਾ ਧਿਆਨ ਨਸ਼ਿਆਂ ਵੱਲ ਜਾ ਰਿਹਾ, ਉਹਨਾਂ ਦਾ ਧਿਆਨ ਕ੍ਰਾਈਮ ਵੱਲ ਜਾ ਰਿਹਾ। ਤੇ ਜੇ ਗੱਲਾਂ ਜਾ ਕੇ ਮੈਂ ਕਲੀਅਰ ਕੀਤੀਆਂ ਨੇ ਤਾਂ ਕੋਈ ਗੁਨਾਹ ਕਰ ਲਿਆ ਮੈਂ? ਮੈਂ ਕਿਹਾ ਜੀ ਤੁਸੀਂ ਉਹ ਰੈਲੀ ਦੇ ਵਿੱਚ ਵੀ ਗਏ, ਤੁਹਾਡੀ ਰੈਲੀ 'ਚ ਜਾਣ ਨਾਲ ਨਸ਼ਾ ਬੰਦ ਹੋ ਗਿਆ, ਜਿਹਦੇ ਵਿੱਚ ਸਰ ਸੁਖਬੀਰ ਸਿੰਘ ਬਾਦਲ ਵੀ ਸੀਗੇ, ਗਵਰਨਰ ਵੀ ਸੀਗੇ? ਤੁਹਾਨੂੰ ਲੱਗਦਾ ਵੀ ਨਸ਼ਾ ਇੱਦਾਂ ਬੰਦ ਹੋ ਜਾਣਾ? ਲੋਕ ਲੋਕਾਂ ਦੇ ਵਿੱਚ ਕੋਈ ਚੰਗੀ ਇਮੇਜ ਨਹੀਂ ਜਾਂਦੀ। ਤੇ ਮੇਰੇ ਸਾਹਮਣੇ ਉਸ ਵੇਲੇ ਸਰਕੂਲੇਟ ਜਾਰੀ ਕਰਾਇਆ, ਹੋ ਸਕਦਾ ਉਹਨਾਂ ਦੇ ਮਨ 'ਚ ਪਹਿਲਾਂ ਦਾ ਹੋਵੇ।
ਵੀ ਡੇਰੇ ਤੇ ਤਾਂ ਫਿਰ ਹੋਰ ਵੀ ਬਹੁਤ ਸਾਰੇ ਇਲਜ਼ਾਮ ਲੱਗਦੇ ਆ, ਚਾਹੇ ਉਹ ਜ਼ਮੀਨ ਨੂੰ ਲੈ ਕੇ ਆ ਜਾਂ ਹੋਰ ਬਹੁਤ ਸਾਰੇ। ਸਿੱਖੀ 'ਚ ਵੈਸੇ ਵੀ ਡੇਰਾਵਾਦ ਦੀ ਪ੍ਰਮੋਸ਼ਨ ਨੂੰ ਰੋਕਿਆ ਜਾਂਦਾ, ਮੇਰੀ ਇੰਨੀ ਸਮਝ ਨਹੀਂ, ਪਰ ਬਹੁਤ ਲੋਕ ਕਹਿੰਦੇ ਆ। ਉਹਨੂੰ ਲੈ ਕੇ ਤੁਸੀਂ ਸਵਾਲ ਨਹੀਂ ਕਰੇ ਫਿਰ ਉੱਥੇ?
ਕਈ ਜ਼ਮੀਨਾਂ ਦੇ ਇਲਜ਼ਾਮ ਲੱਗਦੇ ਨੇ, ਮੈਂ ਉਹ 'ਚ ਕੋਈ ਕਲੀਨ ਚਿੱਟ ਥੋੜੀ ਦੇ ਰਿਹਾ ਹਾਂ, ਸਰਕਾਰ ਜਾਂਚ ਕਰ ਲੇ, ਫੜ ਕੇ ਅੰਦਰ ਦੇਵੇ ਜਿਹੜਾ ਵੀ ਹੈਗਾ। ਇਸ ਤੋਂ ਪਹਿਲਾਂ ਇੱਕ ਫੈਕਟਰੀ ਦੇ ਰਣਬੈਕਸੀ ਦੇ, ਤੇ ਮੈਂ ਕਿਹੜੇ ਕੰਮ 'ਚ ਕਲੀਨ ਚਿੱਟ ਦੇਣ ਡਿਆ ਡੇਰੇ ਨੂੰ? ਜੇ ਕੋਈ ਦੁਸ਼ਮਣ ਤੁਹਾਡਾ ਮਤਲਬ ਵੀ ਸਿਰੇ ਦਾ, ਮਤਲਬ ਭਾਵੇਂ ਕ੍ਰਿਮੀਨਲ ਵੀ ਆ, ਜੇ ਉਹਦੇ ਘਰ 'ਚ ਕੋਈ ਚੰਗਾ ਕੰਮ ਹੋ ਰਿਹਾ, ਉਹ ਭਾਵੇਂ ਗੁਰੂ ਮਹਾਰਾਜ ਨੂੰ ਮੰਨ ਰਿਹਾ ਜਾਂ ਉਹਦੇ ਘਰ ਦਾ ਸਿਸਟਮ ਚੰਗਾ ਵੀ ਅਸੀਂ ਗੰਦਾ ਖਾਣ ਡੇ, ਉਹਦੇ ਘਰ ਠੀਕ ਪਾਣੀ ਕਿੱਦਾਂ ਜਾਂਦਾ, ਤੇ ਆਪਾਂ ਚੈੱਕ ਕਰਨ ਦੇ ਵਿੱਚ ਜਾਂ ਉਹਨੂੰ ਅਡਾਪਟ ਕਰਨ 'ਚ ਕੀ ਦਿੱਕਤ ਹੈ?
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ Navreet Sivia. ਇਹ ਪੰਜਾਬ ਹੈ, ਪੰਜਾਬ 'ਚ ਆਏ ਦਿਨ ਕੁਛ ਨਾ ਕੁਛ ਹੁੰਦਾ ਰਹਿੰਦਾ। ਡੇਰਾ ਬਿਆਸ ਪ੍ਰਧਾਨ ਮੰਤਰੀ ਵੀ ਜਾਂਦੇ ਆ, ਮੁੱਖ ਮੰਤਰੀ ਵੀ ਜਾਂਦੇ ਆ, ਵਿਰੋਧੀ ਧਿਰ ਦੇ ਆਗੂ ਵੀ ਜਾਂਦੇ ਆ, ਤੇ ਇਹ ਇੱਕ ਨਾਰਮਲ ਜੀ ਗੱਲ ਆ ਪੰਜਾਬ ਦੇ ਹਿਸਾਬ ਨਾਲ। ਪਰ ਮਨਦੀਪ ਸਿੰਘ ਮੰਨਾ ਗਏ ਤਾਂ ਗੱਲਾਂ ਕੁਛ ਹੋਰ ਹੋਈਆਂ, ਥੋੜਾ ਜਿਹਾ ਵੱਖਰਾ ਕੁਛ ਘਟਿਆ। ਅੱਜ ਗੱਲਬਾਤ ਕਰਨ ਲਈ ਇਸੇ ਲਈ ਅੰਮ੍ਰਿਤਸਰ ਪਹੁੰਚੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਧੰਨਵਾਦ ਨਵਰੀਤ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਤੇ akhar channel ਦਾ ਬਹੁਤ ਬਹੁਤ ਧੰਨਵਾਦ।
ਫੋਟੋਆਂ ਹੀ ਦੇਖਦੇ ਹੁੰਨੇ ਆ ਅਸੀਂ ਤਾਂ ਵੀ ਪ੍ਰਧਾਨ ਮੰਤਰੀ ਜਾਂਦੇ ਆ ਦੇਖੋ ਉੱਥੇ ਹਨਾ, ਤੇ ਬਾਕੀ ਲੀਡਰ ਵੀ ਸਾਰੇ ਜਾਂਦੇ ਆ। ਜਿਵੇਂ ਮੈਂ ਕਿਹਾ ਵੀ ਜਾ ਕੇ ਆ ਜਾਂਦੇ ਆ, ਬਸ ਇੰਨੀ ਕੁ ਖਬਰ ਬਣਦੀ ਆ ਵੀ ਅੱਜ ਇਹ ਲੀਡਰ ਡੇਰਾ ਬਿਆਸ ਪੁੱਜੇ। ਪਰ ਜਦੋਂ ਮੰਨਾ ਜਾਂਦੇ ਆ ਤੇ ਆ ਕੇ ਚਰਚਾਵਾਂ ਖਾਸੀਆਂ ਛੇੜ ਦਿੰਦੇ ਆ। ਇਹ ਇਹ ਵੱਖਰਾ ਕਿਉਂ ਹੈ ਇੰਨਾ ਐਤਕੀ?
ਮੇਰਾ ਨਵਰੀਤ ਕੋਈ ਵੋਟਾਂ ਵਾਲਾ ਰੌਲਾ ਤਾਂ ਨਹੀਂ ਨਾ ਹੈਗਾ ਵੀ ਮੈਂ ਉੱਥੇ ਡੇਰੇ ਜਾਵਾਂ, ਡੇਰਾ ਮੁਖੀ ਨਾਲ ਫੋਟੋ ਕਰਾਵਾਂ, ਉਹਨਾਂ ਦੇ ਫਾਲੋਅਰ ਕਿਹੜੇ ਨੇ, ਉਹ ਮੇਰੇ ਵੱਲ ਜਿਹੜੇ ਉਪਾਸ਼ਕ ਆ, ਜਿਹੜੇ ਅਨੁਯਾਈ ਆ ਉਹਨਾਂ ਦੇ, ਉਹ ਮੇਰੇ ਵੱਲ ਭਰਮਾਏ ਜਾਣ। ਮੇਰਾ ਕੋਈ ਉਹ ਟੀਚਾ ਤਾਂ ਨਹੀਂ ਸੀ ਨਾ ਹੈਗਾ ਵੀ ਇਹਨਾਂ ਉਹਨਾਂ ਨੂੰ ਤੇ ਇਹ ਆਦਤ ਹੁੰਦੀ ਆ ਵੀ ਬਾਬਾ ਜੀ ਦੇ ਨਾਲ ਫੋਟੋ ਆ ਗਈ ਡੇਰਾ ਮੁਖੀ ਦੇ ਨਾਲ, ਤੇ ਹਰ ਪਾਸੇ ਹੀ ਆਪਾਂ ਵੇਹਨੇ ਆ, ਫਾਲੋਅਰ ਤੇ ਹੈ ਹੀ ਆ ਨਾ ਉਹਨਾਂ ਦੇ, ਮੇਰੇ ਗੁਆਂਢ ਵੀ ਹੋਣਗੇ, ਉੱਥੇ ਵੀ ਹੋਣਗੇ। ਉਹਨਾਂ ਨੂੰ ਫਿਰ ਇਹ ਲੱਗਦਾ ਵੀ ਯਾਰ ਇਹ ਇਹਨਾਂ ਦੇ ਬਾਬਾ ਜੀ ਨਾਲ ਬੜਾ ਇਹਨਾਂ ਦਾ ਪਿਆਰ ਆ, ਨੇੜੇ ਆ ਇਹਨਾਂ ਦੇ, ਤੇ ਉਹ ਉਹਨਾਂ ਦਾ ਭਰਮਾਉਣ ਵਾਲਾ ਸਿਲਸਿਲਾ ਹੁੰਦਾ। ਮੇਰਾ ਤਾਂ ਕੋਈ ਇਹੋ ਜਿਹਾ ਨਹੀਂ ਸੀ ਹੈਗਾ। ਮੈਂ ਜਿਸ ਚੱਕਰ 'ਚ ਗਿਆ, ਜਿਸ ਕੰਮ ਲਈ ਗਿਆ, ਮੈਂ ਆਪਣਾ ਪੂਰਾ ਕਰਕੇ ਆਇਆ, ਇਹ ਮੈਨੂੰ ਫਖਰ ਹੈ ਆਪਣੇ ਆਪ ਦੇ ਉੱਤੇ।
ਪਰ ਜੋ ਤੁਸੀਂ ਆ ਕੇ ਗੱਲਾਂ ਕਰੀਆਂ, ਤੁਸੀਂ ਕਿਹਾ ਵੀ ਮੈਂ ਤਾਂ ਕਿਸੇ ਹੋਰ ਮਕਸਦ ਲਈ ਗਿਆ ਸੀ, ਪਰ ਆ ਕੇ ਤੁਸੀਂ ਜੋ ਗੱਲਾਂ ਕਰੀਆਂ, ਤੁਸੀਂ ਡੇਰੇ ਦੇ ਸਮਰਥਕ ਹੋ ਮੈਨੂੰ ਸਮਝ ਆਉਂਦਾ, ਡੇਰੇ ਦੇ ਬੁਲਾਰੇ ਹੋਵੋ ਮੈਨੂੰ ਸਮਝ ਆਉਂਦਾ, ਇਹ ਉਹਨਾਂ ਦਾ ਕੰਮ ਆ ਡਿਫੈਂਡ ਕਰਨਾ, ਤੁਸੀਂ ਕਿ ਡਿਫੈਂਡ ਕਿਉਂ ਕਰਿਆ ਡੇਰੇ ਨੂੰ ਇੰਨਾ?
ਇਹ ਨਵਰੀਤ ਇੱਕ ਚੀਜ਼ ਦੇਖੋ, ਨਾ ਤੇ ਮੈਂ ਡੇਰੇ ਦਾ ਸਮਰਥਕ ਆ, ਨਾ ਮੈਂ ਡੇਰੇ ਦਾ ਉਪਾਸ਼ਕ ਆ, ਨਾ ਮੈਂ ਡੇਰੇ ਦਾ ਬੁਲਾਰਾ।
ਹਾਂ
ਹੁਣ ਤਿੰਨ ਸੌ ਅਠਾਈ ਸਰੂਪ ਵਾਲਾ ਮਸਲਾ ਚੱਲਿਆ ਸੀਗਾ ਜਿਹਦੇ ਵਿੱਚ ਭਗਵੰਤ ਮਾਨ ਨੇ ਪਰਚਾ ਦਿੱਤਾ, ਤੇ ਮੈਂ ਉਹਦੇ ਵਿੱਚ ਵੀ ਬੜਾ ਖੁੱਲ੍ਹ ਕੇ ਬੋਲਿਆ ਸੀਗਾ, ਤੇ ਮੈਂ ਫਿਰ ਆਪ ਵਾਲਿਆਂ ਦਾ ਬੁਲਾਰਾ ਸੀਗਾ।
ਠੀਕ ਹੈ, ਹਾਂ
ਜੇ ਲੋਕਾਂ ਦੇ ਮਨ 'ਚ ਕੋਈ ਭੰਬਲ ਭੂਸਾ ਵਾ, ਲੋਕ ਕੋਈ ਦੁਚਿੱਤੀ ਦੇ ਵਿੱਚ ਨੇ, ਮੈਂ ਵੀ ਮੇਰੇ ਆਲੇ ਦੁਆਲੇ ਦੇ ਲੋਕ ਦੁਚਿੱਤੀ ਦੇ ਵਿੱਚ ਨੇ, ਤੇ ਉਹਨੂੰ ਕੱਢਣ ਲਈ ਮੈਂ ਗਿਆ। ਤੁਸੀਂ ਮੈਂ ਮੇਰਾ ਮਤਲਬ ਕਿਸੇ ਪੱਤਰਕਾਰ ਨੂੰ ਸਵਾਲ ਕਰਨਾ ਨਹੀਂ ਬਣਦਾ, ਮੈਂ ਸਿਰਫ ਤੁਹਾਡੇ ਕੋਲ ਇੱਕ ਚੀਜ਼ ਪੁੱਛਣੀ ਚਾਹੁੰਦਾ ਕਿ ਜਿਸ ਤਰੀਕੇ ਡੇਰਾ ਮੁਖੀ ਲੋਕਾਂ ਦੇ ਵਿੱਚ ਵਿਚਰ ਰਹੇ ਸੀਗੇ, ਜਿਸ ਤਰੀਕੇ ਡੇਰਾ ਮੁਖੀ ਦੇ ਨਾਲ ਫੋਟੋਆਂ ਕਰਵਾਈਆਂ ਜਾ ਰਹੀਆਂ ਸੀਗੀਆਂ, ਡੇ ਜਿਸ ਤਰੀਕੇ ਡੇਰਾ ਮੁਖੀ ਵੱਖ-ਵੱਖ ਪੋਲੀਟੀਸ਼ੀਅਨਾਂ ਦੇ ਘਰਾਂ 'ਚ ਜਾ ਰਹੇ ਸੀਗੇ, ਵਿਆਹਾਂ ਸ਼ਾਦੀਆਂ 'ਚ ਜਾ ਰਹੇ ਸੀਗੇ, ਪੰਜਾਬ 'ਚ ਕੀ ਚਰਚਾ ਚੱਲ ਰਹੀ ਸੀ ਡੇਰਾ ਮੁਖੀ ਨੂੰ ਲੈ ਕੇ?
ਇਹ ਚਰਚਾ ਸੀ ਵੀ ਅਗਲੇ ਬੀਜੇਪੀ ਦੇ ਸੀਐਮ ਹੋਣਗੇ ਡੇਰਾ ਮੁਖੀ ਤੇ ਡੇਰਾ ਬਿਆਸ ਮੁਖੀ, ਹਾਂ ਉਹ ਬੀਜੇਪੀ ਦੇ ਸੀਐਮ ਕੈਂਡੀਡੇਟ ਹੋਣਗੇ ਪੰਜਾਬ ਦੇ ਵਿੱਚ, ਇਹ ਚਰਚਾ।
ਡੇਰਾ ਬਿਆਸ ਮੁਖੀ। ਇਹ ਚਰਚਾ ਪੰਜਾਬ 'ਚ ਹੈਗੀ ਸੀ।
ਹਾਂ ਬਿਲਕੁਲ ਸੀ,
ਮੈਂ ਬੀਜੇਪੀ ਦਾ ਨਾਂ ਹੀ ਨਹੀਂ ਲੈਂਦਾ, ਮੈਂ ਕਹਿੰਦਾ ਵੀ ਇੱਕ ਚਰਚਾ ਹੈਗੀ ਸੀ ਨਾ ਵੀ ਡੇਰਾ ਮੁਖੀ ਸਿਆਸਤ 'ਚ ਆਉਣਗੇ ਤੇ ਸੀਐਮ ਦਾ ਚਿਹਰਾ ਹੋਣਗੇ, ਹੈਗੀ ਸੀ।
ਹਾਂ ਇਹ ਤਾਂ ਹਾਂ ਬਿਲਕੁਲ ਸੀ।
ਜੇ ਮੈਂ ਪੰਜਾਬ ਦਾ ਦਰਦ ਰੱਖਦਾ, ਮੈਂ ਪੰਜਾਬ ਨੂੰ ਪਿਆਰ ਕਰਦਾ, ਪੰਜਾਬ ਦੀ ਜਨਤਾ ਨੂੰ ਪਿਆਰ ਕਰਦਾ, ਮੈਨੂੰ ਪੰਜਾਬ ਦਾ ਵੀ ਛੱਡ ਦਿਓ, ਮੈਨੂੰ ਆਪਣੇ ਬੱਚਿਆਂ ਦਾ ਵੀ ਭਵਿੱਖ ਜਿਹੜਾ ਉਹ ਮਤਲਬ ਉਹਦੇ ਲਈ ਵੀ ਮੈਂ ਚਿੰਤਤ ਹਾਂ, ਬਾਕੀ ਛੱਡ ਦਿਓ ਆਪਾਂ ਮਤਲਬ ਇਹ ਗੱਲਾਂ ਨਹੀਂ ਕਰਦੇ ਵੀ ਦਰਵੇਸ਼ਾਂ ਵਾਲੀਆਂ ਗੱਲਾਂ ਨਹੀਂ ਕਰਦੇ। ਮੈਨੂੰ ਆਪਣੇ ਬੱਚਿਆਂ ਦਾ ਤਾਂ ਫਿਕਰ ਹੈਗਾ।
ਬਿਲਕੁਲ।
ਜੇ ਮੈਂ ਪੰਜਾਬ ਦਾ ਦਰਦ ਰੱਖਦਾ, ਤੁਸੀਂ ਮੇਰੇ ਘਰ ਤੱਕ ਹੀ ਲੈ ਲਓ, ਤੇ ਜਿਸ ਬੰਦੇ ਨੇ ਪੰਜਾਬ ਦਾ ਮੁੱਖ ਮੰਤਰੀ ਬਣਨਾ ਉਹਦੇ ਕੋਲੋਂ ਜਾ ਕੇ ਉਹਦਾ ਵਿਜ਼ਨ ਪੁੱਛਣਾ ਵੀ ਜੇ ਤੁਸੀਂ ਸਿਆਸਤ 'ਚ ਆਉਣਾ ਚਾਹੁੰਦੇ ਹੋ, ਇਹ ਭਰਮ ਭੁਲੇਖਾ ਕੱਢਣਾ ਵੀ ਆਉਣਾ ਵੀ ਚਾਹੁੰਦੇ ਹੋ ਕਿ ਨਹੀਂ ਆਉਣਾ ਚਾਹੁੰਦੇ। ਮੈਂ ਤੇ ਇਸ ਮਕਸਦ ਨਾਲ ਗਿਆ ਸੀਗਾ, ਉਹ ਮੇਰਾ ਫਰਜ਼ ਨਹੀਂ ਬਣਦਾ? ਮੈਂ ਵੱਖ-ਵੱਖ ਸਿਆਸਤਦਾਨਾਂ ਕੋਲੋਂ ਟਾਈਮ ਮੰਗ ਰਿਹਾ। ਆਪਾਂ ਪਿੱਛੇ ਜੇ ਇੱਕ ਪ੍ਰੋਗਰਾਮ ਵੀ ਸ਼ੁਰੂ ਕੀਤਾ ਸੀਗਾ। ਮੈਂ ਹੁਣ ਵੀ ਕਹਿੰਦਾ ਵੀ ਲੋਕੋ ਸਾਨੂੰ ਆਟੇ ਦਾਲ ਤੋਂ ਬਾਹਰ ਕੱਢ ਲਓ। ਮੈਂ ਸਰ ਸੁਖਬੀਰ ਸਿੰਘ ਬਾਦਲ ਨੂੰ ਵੀ ਮਿਲਣਾ ਚਾਹੁੰਦਾ ਪਿਆਰ ਨਾਲ, ਇਸੇ ਤਰੀਕੇ ਹੀ ਮੈਂ ਭਗਵੰਤ ਮਾਨ ਨੂੰ ਵੀ ਮਿਲਣਾ ਚਾਹੁੰਦਾ। ਮੈਂ ਕਿਸੇ ਕੋਲ ਟਿਕਟ ਨਹੀਂ ਮੰਗਣੀ ਚਾਹੁੰਦਾ। ਮੈਂ ਪੰਜਾਬ ਦੇ ਪ੍ਰਧਾਨ ਨੇ ਜਾਖੜ ਸਾਹਿਬ, ਮੈਂ ਉਹਨਾਂ ਨੂੰ ਵੀ ਮਿਲਣਾ ਚਾਹੁੰਦਾ। ਬਾਕੀ ਵੱਡੇ ਲੀਡਰ ਤੇ ਛੱਡ ਦਿਓ ਤੁਸੀਂ ਮੋਦੀ ਅਮਿਤ ਸ਼ਾਹ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਯਾਰ ਆਟੇ ਦਾਲ ਤੋਂ ਬਿਨਾਂ, ਬੱਸ ਪਾਸਿਸ ਤੋਂ ਬਿਨਾਂ, ਲੋਕਾਂ ਨੂੰ ਬਿਜਲੀ ਫ੍ਰੀ ਦੇਣ ਤੋਂ ਬਿਨਾਂ ਤੁਹਾਡੇ ਕੋਲ ਕੋਈ ਵਿਜ਼ਨ ਹੈਗਾ? ਜੇ ਪੁੱਛਣਾ ਗੁਨਾਹ ਹੈ ਤੇ ਮੈਂ ਗੁਨਾਹ ਕੀਤਾ ਹਾਂ, ਪਰ ਜਦੋਂ ਮੈਂ ਗਿਆ ਵਾਂ, ਮੈਂ ਅੰਦਰ ਦੇ ਪ੍ਰਬੰਧ ਵੇਖੇ। ਮੇਰੀ ਗੱਲ ਛੱਡ ਦਿਓ ਤੁਸੀਂ, ਅੱਜ ਦੀ ਮੈਂ ਤਾਜ਼ਾ ਉਦਾਹਰਨ ਦੇਵਾਂ ਤੁਹਾਨੂੰ ਵੀ ਡੇਰੇ ਨੂੰ ਪ੍ਰਮੋਟ। ਹਾਂ, ਮੈਂ ਡੇਰੇ ਦਾ ਪਾਸ਼ਕ ਨਹੀਂ, ਮੈਂ ਫਿਰ ਤੁਹਾਨੂੰ ਕਹਿ ਰਿਹਾ ਡੇਰੇ 'ਚ ਵੀਹ ਊਣਤਾਈਆਂ ਹੋਣਗੀਆਂ, ਕੋਈ ਕਬਜ਼ੇ ਦੇ ਦੋਸ਼ ਲੱਗਦੇ ਹੋਣਗੇ, ਕੋਈ ਕਿਸੇ ਫੈਕਟਰੀ ਦੇ ਦੋਸ਼ ਲੱਗਦੇ ਹੋਣਗੇ, ਮੈਂ ਉਹਦੇ ਤੇ ਤੇ ਸਫਾਈਆਂ ਦਿੰਦਾ ਹੀ ਨਹੀਂ। ਮੈਂ ਕਹਿੰਦਾ ਵੀ ਜੇ ਦੁਸ਼ਮਣ ਕੋਈ ਚੰਗਾ ਕਰੇ ਤੇ ਉਹਦੇ ਪ੍ਰਬੰਧ ਵੀ ਵੇਖ ਲੈਣੇ ਚਾਹੀਦੇ। ਮੈਂ ਡੇਰੇ ਦੇ ਪ੍ਰਬੰਧਾਂ ਦੀ ਗੱਲ ਕੀਤੀ, ਮੈਂ ਡੇਰੇ ਦੀ ਹਮਾਇਤ ਨਹੀਂ ਕਰਦਾ, ਹਾਂ ਉਹਦੇ ਪ੍ਰਬੰਧਾਂ ਦੀ ਹਮਾਇਤ ਕਰਦਾ ਵਾਂ। ਤੇ ਤੁਸੀਂ ਮੈਨੂੰ ਕਹੀ ਜਾਓ ਵੀ ਇਹ ਡੇਰਾਵਾਦੀ ਆ। ਅੱਜ ਤੋਂ ਤਿੰਨ ਦਿਨ ਪਹਿਲਾਂ ਪਾਕਿਸਤਾਨ ਪੰਜਾਬ ਦੇ ਮੁੱਖ ਮੰਤਰੀ ਨੇ ਉਹ ਮਰੀਅਮ ਸ਼ਰੀਫ, ਹਨਾ, ਮੈਂ ਉਹਨਾਂ ਦਾ ਇੱਕ ਸਟੇਟਸ ਜਿਹੜਾ ਉਹ ਸ਼ੇਅਰ ਕੀਤਾ ਸੀਗਾ, ਜਿਹਦੇ ਵਿੱਚ ਉਹ ਕਹਿ ਰਹੇ ਸੀਗੇ ਕਿ ਮੇਰੇ ਕੋਲ ਪੰਜਾਬ ਦੇ ਵਿੱਚ ਸਾਢੇ ਤਿੰਨ ਲੱਖ ਏਕੜ ਜਿਹੜੀ ਜ਼ਮੀਨ ਪਈ ਆ ਸਰਕਾਰੀ ਤੌਰ ਦੇ ਉੱਤੇ, ਮੈਂ ਪੰਜ ਪੰਜ ਏਕੜ ਉਹਨਾਂ ਲੋਕਾਂ ਨੂੰ ਵੰਡਣ ਜਾ ਰਹੀ ਹਾਂ ਜਿਨ੍ਹਾਂ ਦਾ ਕੋਈ ਕਾਰੋਬਾਰ ਨਹੀਂ ਹੈਗਾ। ਤੇ ਮੈਂ ਉਹ ਵੀ ਆਪਣੇ ਫੇਸਬੁੱਕ ਦੇ ਉੱਤੇ, ਆਪਣੇ WhatsApp ਦੇ ਉੱਤੇ ਸ਼ੇਅਰ ਕੀਤਾ ਸੀਗਾ। ਤੇ ਕੀ ਮੈਂ ਪਾਕਿਸਤਾਨੀ ਪ੍ਰੇਮੀ ਹੋ ਗਿਆ? ਕੀ ਮੈਂ ਦੇਸ਼ ਧਰੋਹੀ ਹੋ ਗਿਆ? ਵੀ ਜੇ ਕੋਈ ਚੰਗਾ ਕਰਦਾ ਉਹਨੂੰ ਵੇਖ ਲੈਣਾ, ਉਹਦੇ ਵਿੱਚ ਜਾਂਚ ਲੈਣਾ, ਜੋ ਮੈਨੂੰ ਚੰਗਾ ਲੱਗਾ, ਜੋ ਲੋਕਾਂ ਦੇ ਮਨ 'ਚ ਵਲਵਲੇ ਸੀਗੇ ਵੀ ਇੰਨੇ ਪੋਲੀਟੀਸ਼ੀਅਨ ਆਉਂਦੇ ਆ ਵੀ ਡੇਰਾ ਮੁਖੀ ਦੇ ਮਨ ਦੇ ਵਿੱਚ ਕੀ ਆ, ਲਾਲਚ ਕੀ ਆ, ਮੈਂ ਇਹ ਚੀਜ਼ਾਂ ਕਲੀਅਰ ਕਰਨ ਗਿਆ ਸੀਗਾ ਔਰ ਮੈਂ ਕੀਤੀਆਂ। ਬਾਕੀ ਵੀ ਪੋਲੀਟੀਸ਼ੀਅਨ ਉੱਥੇ ਆਉਂਦੇ ਆ, ਮੈਂ ਇਹਨਾਂ ਨੂੰ ਕਹਿੰਦਾ ਵੀ ਇੱਕ ਗੱਲ, ਕੱਲਾ ਕੱਲਾ ਪੋਲੀਟੀਸ਼ੀਅਨ, ਚਾਹੇ ਨਰਿੰਦਰ ਮੋਦੀ ਨੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ, ਚਾਹੇ ਸੁਖਬੀਰ ਬਾਦਲ ਨੇ, ਚਾਹੇ ਆਮ ਆਦਮੀ ਪਾਰਟੀ ਵਾਲੇ ਨੇ, ਚਾਹੇ ਕਿਸੇ ਮਤਲਬ ਕਾਂਗਰਸ ਪਾਰਟੀ ਦੇ ਲੀਡਰ ਨੇ, ਤੁਸੀਂ ਉੱਥੇ ਜਾਂਦੇ ਹੋ, ਤੁਸੀਂ ਮੈਨੂੰ ਦੱਸੋ ਵੀ ਕਦੀ ਬਾਬਾ ਜੀ ਦੇ ਨਾਲ ਜਾਂ ਬਾਬੇ ਦੇ ਨਾਲ ਤੁਹਾਡੀ ਸਿਆਸਤ ਦੇ ਉੱਤੇ ਗੱਲ ਹੋਈ ਆ ਕਿ ਬਾਬਾ ਇਲੈਕਸ਼ਨ ਲੜਨੀ ਚਾਹੁੰਦਾ, ਬਾਬਾ ਆਹ ਕਰਨਾ ਚਾਹੁੰਦਾ? ਤੁਸੀਂ ਉੱਥੇ ਸਿਰਫ ਲੋਕਾਂ ਨੂੰ ਭਰਮਾਉਣ ਜਾਂਦੇ ਸੀ ਵੀ ਬਾਬਾ ਜੀ ਦੇ ਫਾਲੋਅਰ ਬੜੇ ਆ, ਨਾਲ ਜਾ ਕੇ ਫੋਟੋ ਕਰਾਈ। ਮੈਨੂੰ ਜੋ ਮਤਲਬ ਲੱਗਾ, ਜੋ ਮੈਂ ਪੁੱਛਣਾ ਚਾਹੁੰਦਾ ਸੀ, ਕੱਲੀ ਕੱਲੀ ਗੱਲ ਦੇ ਉੱਤੇ ਮੈਂ ਸਵਾਲ ਕੀਤਾ, ਕੱਲੀ ਕੱਲੀ ਗੱਲ ਮੈਂ ਪੁੱਛੀ। ਹੁਣ ਇਹ ਧਿਆਨ ਨਹੀਂ ਸੀ ਨਾ ਵੀ ਐਡਾ ਵੱਡਾ ਚਿਹਰਾ। ਦੂਜੀ ਚੀਜ਼, ਮੈਂ ਟਾਈਮ ਖੁਦ ਲੈ ਕੇ ਗਿਆ, ਮੈਂ ਮੰਗਿਆ, ਮੈਂ ਪੰਦਰਾਂ ਵੀਹ ਦਿਨ ਤੋਂ ਟਾਈਮ ਮੰਗ ਰਿਹਾ ਸੀਗਾ ਵੀ ਜੇ ਬੰਦੇ ਨੇ ਮੁੱਖ ਮੰਤਰੀ ਬਣਨਾ ਤੇ ਮੈਂ ਉਹਨੂੰ ਪੁੱਛਾਂ ਤਾਂ ਸਹੀ, ਭਾਈ ਤੁਹਾਡੇ ਕੋਲ ਵਿਜ਼ਨ ਕੀ ਹੈ ਪੰਜਾਬ ਨੂੰ ਬਚਾਉਣ ਲਈ?
ਚਲੋ ਹੁਣ ਅਸੀਂ ਵੀ ਇੱਕ ਇੱਕ ਕਰਕੇ, ਤੁਸੀਂ ਤਾਂ ਪੁੱਛਿਆ ਏ, ਤੁਹਾਡੇ ਰਾਹੀਂ ਹੀ ਅਸੀਂ ਜਾਣ ਲੈਂਦੇ ਹਾਂ ਕੀ ਡੇਰਾ ਮੁਖੀ ਆਉਣਗੇ ਸਿਆਸਤ ਦੇ ਵਿੱਚ, ਮੁੱਖ ਮੰਤਰੀ ਦਾ ਚਿਹਰਾ ਹੋਣਗੇ?
ਜੀ। ਇਹ ਨਵਰੀਤ, ਉੱਥੇ ਘੱਟੋ ਘੱਟ ਵੀ ਉਹਨਾਂ ਦਾ ਸਟਾਫ ਚਾਲੀ ਪੰਜਾਹ ਬੰਦੇ ਹੋਣਗੇ, ਸਿਕਿਉਰਿਟੀ ਪਾ ਕੇ ਸਾਰਾ ਕੁਝ। ਜਿਹੜੀ ਇਹ ਮੁਲਾਕਾਤ ਹੋਈ ਹੈ, ਇਹਦੇ ਤੋਂ ਮੁਨਕਰ ਤੇ ਕੋਈ ਹੋ ਨਹੀਂ ਨਾ ਸਕਦਾ। ਔਰ ਮਤਲਬ ਇਹ ਮੰਨਣਾ ਮੇਰਾ ਵੀ ਜਦੋਂ ਏਡੇ ਵੱਡੇ ਮੁਖੀ ਨੇ ਕਲੀਅਰ ਹੀ ਕਰ ਦਿੱਤਾ ਵੀ ਮੇਰਾ ਸਿਆਸਤ 'ਚ ਆਉਣ ਦਾ ਕੋਈ ਮਤਲਬ ਸਾਧਨ ਨਹੀਂ, ਉਹਨਾਂ ਤੋਂ ਇੱਥੋਂ ਤੱਕ ਕੀਤਾ ਵੀ ਮੈਨੂੰ ਯਾਰ ਪੰਜਾਬ ਵੱਜਦਾ ਹੀ ਨਹੀਂ ਨਜ਼ਰ ਆਉਂਦਾ।
ਓਕੇ।
ਵੀ ਕਿੱਥੋਂ ਮਤਲਬ ਮੇਰੇ ਨਾਲ ਜਿੱਦਾਂ ਮੈਂ ਬੋਲਦਾ ਉਦਾਂ ਹੀ ਉਹ ਸਹਿਮਤ। ਇਹ ਮੈਂ ਸੋਚਦਾ ਸੀ ਵੀ ਸ਼ਾਇਦ ਮੇਰਾ ਇਹ ਵਿਜ਼ਨ ਹੈ ਜਾਂ ਮੇਰੀ ਇਹ ਸੋਚ ਹੈ ਵੀ ਆਟੇ ਦਾਲ ਵਾਲੀ ਪਾਲਿਸੀ ਮਾੜੀ ਹੈ। ਹਰ ਬੰਦਾ ਸੋਚਦਾ, ਕੋਈ ਬੋਲਦਾ ਨਹੀਂ। ਹਰ ਲੀਡਰ, ਅੱਜ ਵੀ ਸੁਖਬੀਰ ਬਾਦਲ ਲੈਕਚਰ ਕਰ ਰਹੇ ਸੀਗੇ ਖੇਮਕਰਨ ਦੇ ਵਿੱਚ, ਮੇਰੇ ਪਿਤਾ ਜੀ ਨੇ ਵੀਹ ਵੀਹ ਕਿਲੋ ਆਟੇ ਦੀ ਸਕੀਮ ਸ਼ੁਰੂ ਕੀਤੀ। ਮੈਂ ਸਾਰ ਪ੍ਰਕਾਸ਼ ਸਿੰਘ ਬਾਦਲ ਦੇ ਅੱਗੇ ਸੀਸ ਝੁਕਾਉਣਾ, ਉਹਨਾਂ ਦੀ ਉਮਰ ਦੇ ਹਿਸਾਬ ਨਾਲ, ਉਹਨਾਂ ਦੇ ਸਿਆਸੀ ਕੱਦ ਦੇ ਹਿਸਾਬ ਨਾਲ, ਉਹਨਾਂ ਦੇ ਤਜਰਬੇ ਦੇ ਹਿਸਾਬ ਨਾਲ। ਮੇਰਾ ਮੰਨਣਾ ਸੀਗਾ ਕਿ ਜਿੱਡਾ ਲੰਮਾ ਬਾਦਲ ਸਾਹਿਬ ਦਾ ਸਿਆਸੀ ਜੀਵਨ ਹੈ, ਕੁਤਾਹੀਆਂ ਉਹਨਾਂ ਕੋਲ ਵੀ ਬਹੁਤ ਹੋਈਆਂ ਹੋਣਗੀਆਂ। ਉਹਨਾਂ ਦੇ ਤੇ ਪੰਜਾਬ ਦੇ ਵਿੱਚ ਜਿੱਦਾਂ ਦੇਵੀ ਲਾਲ ਦੇ ਹਰਿਆਣੇ ਬੁੱਤ ਲੱਗੇ ਨੇ, ਉਦਾਂ ਲੱਗਣੇ ਚਾਹੀਦੇ ਸੀਗੇ। ਪਰ ਇਹ ਮਾਰਕਾ ਯਾਰ, ਬਿੱਲ ਫ੍ਰੀ ਕਰ ਦੋ, ਆਟਾ ਦਾਲ ਫ੍ਰੀ ਦੇ ਦਿਓ, ਬੱਤੀ ਦੇ ਬਿੱਲ ਫ੍ਰੀ ਕਰਕੇ ਤੁਸੀਂ ਸਾਡਾ ਸਾਰਾ ਨਹਿਰਾਂ ਦਾ ਪਾਣੀ ਹਰਿਆਣੇ ਨੂੰ ਦੇਣ ਦੀ ਤਿਆਰੀ ਕਰ ਲਈ। ਜਦੋਂ ਪਾਣੀ ਵੱਧਦਾ ਤਾਂ ਉਹਨਾਂ ਲੈਣਾ ਹੀ ਹੈ ਨਾ। ਜਦੋਂ ਪਾਣੀ ਸਾਨੂੰ ਨਹਿਰਾਂ ਦਾ ਹੀ ਫ੍ਰੀ ਸੀਗਾ, ਫਿਰ ਇਹ ਕੰਮ ਆਪਾਂ ਕਿਉਂ ਸ਼ੁਰੂ ਕੀਤੇ ਆ? ਜਿਹੜੀ ਮੁਫਤਖੋਰੀ ਸ਼ੁਰੂ ਕਰਾਈ, ਆਟਾ ਦਾਲ, ਇਹ ਉਪਲਬਧੀਆਂ ਦੱਸ ਰਹੇ ਹੋ ਯਾਰ, ਇਹ ਨਾਕਾਮੀਆਂ ਨੇ। ਉਹ ਵੀ ਅੱਜ ਲੈਕਚਰ ਕਰਦੇ ਸੀ, ਸਰਕਾਰ ਨੇ ਸਾਢੇ ਚਾਰ ਲੱਖ ਕਰੋੜ ਦਾ ਕਰਜ਼ਾ ਚੜਾ ਦਿੱਤਾ, ਤੇ ਸਾਰਾ ਇਹਨੇ ਚੜਾ ਦਿੱਤਾ। ਤੁਹਾਡੇ ਵੇਲੇ ਵੀ ਤਾਂ ਸਾਢੇ ਤਿੰਨ ਲੱਖ ਕਰੋੜ ਦਾ ਕਰਜ਼ਾ ਸੀਗਾ, ਤੇ ਤੁਸੀਂ ਤੇ ਸੁਖਬੀਰ ਬਾਦਲ ਇੱਕ ਦਿਨ ਆਪਣੀ ਇੰਟਰਵਿਊ ਦੇ ਵਿੱਚ ਰੈਲੀ 'ਚ ਕਹਿ ਰਹੇ ਸੀਗੇ ਕਿ ਸਰਕਾਰਾਂ ਕਰਜ਼ੇ ਲੈਂਦੀਆਂ ਹੁੰਦੀਆਂ, ਅਸੀਂ ਵੀ ਆਵਾਂਗੇ ਲਵਾਂਗੇ। ਯਾਰ ਉਹ ਆਪਾਂ ਤੁਲਨਾ ਕਹਿੰਦੇ ਜੀ ਅਮਰੀਕਾ ਵੀ ਕਰਜ਼ਾ ਲੈਂਦਾ, ਸੁਣਿਆ ਸੀਗਾ ਤੁਸੀਂ?
ਹਾਂ, ਮੈਂ ਤਾਂ
ਅਮਰੀਕਾ ਕਰਜ਼ਾ ਲੈਂਦਾ ਹੈ ਨਵਰੀਤ, ਉਹਦੇ ਕੋਲ ਸੋਰਸ ਵੀ ਨੇ ਲਾਉਣ ਦੇ, ਕਮਾਉਣ ਦੇ। ਤੁਸੀਂ ਘਰ ਦੇ ਵਿੱਚ ਵੀ ਕਰਜ਼ਾ ਲੈ ਲਓ ਨਾ, ਵੀ ਤੁਹਾਡੇ ਕੋਲ ਲਾਉਣ ਦਾ ਸਾਧਨ ਨਾ ਹੋਵੇ, ਤੇ ਅਖੀਰ ਤੁਹਾਡਾ ਘਰ ਵੀ ਬੈਂਕ ਕੁਰਕ ਕਰ ਦਿੰਦਾ, ਜੋ ਪੰਜਾਬ ਦੇ ਹਾਲਾਤ ਬਣ ਗਏ ਨੇ। ਮੈਂ ਇਹ ਚੀਜ਼ਾਂ ਕਲੀਅਰ ਕਰਨੀਆਂ ਚਾਹੁੰਦਾ ਸੀ ਕਿ ਮੈਂ ਕੀਤੀਆਂ, ਮੈਂ ਕੱਲਾ ਕੱਲਾ ਸਵਾਲ ਕੀਤਾ ਵੀ ਜੇ ਤੁਸੀਂ ਮੁੱਖ ਮੰਤਰੀ ਬਣਨਾ ਤੇ ਤੁਸੀਂ ਮੈਨੂੰ, ਮੇਰੀ ਇੱਕ ਐਡਵਾਈਜ਼ ਹੈ ਵੀ ਇਹ ਮੁਫਤਖੋਰੀ ਬੰਦ ਹੋਣੀ ਚਾਹੀਦੀ। ਮੈਂ ਕੱਲੇ ਕੱਲੇ ਲੀਡਰ ਨੂੰ ਕਹਿਣੀ ਚਾਹੁੰਦਾ ਜਾ ਕੇ, ਮੈਂ ਕੱਲੇ ਕੱਲੇ ਲੀਡਰ ਨੂੰ ਮਿਲ ਕੇ ਕਹਿਣੀ ਚਾਹੁੰਦਾ, ਕੱਲਾ ਡੇਰਾ ਮੁਖੀ ਨੂੰ ਥੋੜੀ, ਕਿ ਯਾਰ ਸਾਨੂੰ ਇਹਨਾਂ ਚੀਜ਼ਾਂ ਦੇ ਵਿੱਚੋਂ ਕੱਢੋ, ਅਸੀਂ ਮਰ ਗਏ ਆ, ਪੰਜਾਬ ਉੱਜੜ ਗਿਆ, ਪੰਜਾਬ ਕੋਲ ਕੋਈ ਕੰਮ ਨਹੀਂ, ਪੰਜਾਬ ਕੋਲ ਕੋਈ ਕਾਰ ਨਹੀਂ, ਪੰਜਾਬ ਦੇ ਬੱਚੇ ਮਤਲਬ ਬੇਰੁਜ਼ਗਾਰ ਹੋ ਗਏ ਆ, ਉਹਨਾਂ ਦਾ ਧਿਆਨ ਨਸ਼ਿਆਂ ਵੱਲ ਜਾ ਰਿਹਾ, ਉਹਨਾਂ ਦਾ ਧਿਆਨ ਕ੍ਰਾਈਮ ਵੱਲ ਜਾ ਰਿਹਾ। ਤੇ ਜੇ ਗੱਲਾਂ ਜਾ ਕੇ ਮੈਂ ਕਲੀਅਰ ਕੀਤੀਆਂ ਨੇ ਤਾਂ ਕੋਈ ਗੁਨਾਹ ਕਰ ਲਿਆ ਮੈਂ?
Dera Beas ਫਿਰ ਤੁਸੀਂ ਗਏ ਤੇ ਪਹਿਲਾਂ ਚਲੋ ਐਂ ਕਰਦੇ ਹਾਂ ਗੱਲ ਵੀ ਚੰਗਾ ਕੀ ਲੱਗਿਆ, ਕੀ ਸਿਸਟਮ ਦੇਖਿਆ ਫਿਰ ਉੱਥੇ? ਕਿਉਂਕਿ ਮੈਂ ਤਾਂ ਗਿਆ ਨਹੀਂ ਕਦੇ, ਮੈਂ ਤੁਹਾਨੂੰ ਕਹਾਂ।
ਪਹਿਲਾਂ ਤੇ ਮੈਨੂੰ ਇਹ ਵੇਖੋ, ਮੈਂ ਮਤਲਬ ਇੱਕ ਬੰਦੇ ਕੋਲੋਂ ਟਾਈਮ ਮੰਗਿਆ, ਐਡਾ ਵੱਡਾ ਕੱਦ ਹੈ ਯਾਰ, ਮੈਂ ਆਪਾਂ ਇੱਕ ਅਦਨੇ ਜਿਹੇ ਬੰਦੇ ਆ, ਮਤਲਬ ਵੀ ਤੁਸੀਂ ਦਿੱਤਾ।
ਨਹੀਂ, ਆਦਨੇ ਤਾਂ ਹੈ ਨਹੀਂ ਤੁਸੀਂ,
ਹਾਂਜੀ, ਨਹੀਂ ਚਲੋ ਮਤਲਬ ਉਹ ਉਸ ਹੈਸੀਅਤ ਨਾਲ ਤੇ ਅਦਨੇ ਹੀ ਆ ਨਾ,
ਕੰਪੈਰੀਟਿਵਲੀ ਕਹਿ ਸਕਦੇ ਹੋ ਤੁਸੀਂ।
ਕੰਪੈਰੀਟਿਵਲੀ ਕਹਿ ਲਓ ਤੁਸੀਂ। ਮੈਂ ਕਹਿੰਦਾ ਵੀ ਚਲੋ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਵੀ ਮੈਨੂੰ ਜਿਹੜਾ ਟਾਈਮ ਦਿੱਤਾ, ਮੇਰੇ ਨਾਲ ਗੱਲਾਂ ਕਲੀਅਰ ਕਰਨ ਨੂੰ ਮਤਲਬ ਕੀ ਲੋੜ ਸੀ ਬਾਬਾ ਜੀ ਤੇ, ਮਤਲਬ ਉਹ ਵੱਡੇ ਕਿਸੇ ਚੈਨਲ ਤੋਂ ਵੀ ਕਰਾ ਸਕਦੇ ਸੀਗੇ। ਕਿਸੇ ਨੇ ਪੁੱਛਣ ਦੀ ਹਿੰਮਤ ਹੀ ਨਹੀਂ ਨਾ ਕੀਤੀ, ਕਿਸੇ ਨੇ ਗੱਲ ਕਰਨ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਡੇਰਾ ਮੁਖੀ ਕਵੇ ਕਿ ਮੈਨੂੰ ਫਲਾਣੇ ਚੈਨਲ ਦੇ ਉੱਤੇ ਚਲਾ ਦਿਓ ਤੇ ਮੇਰਾ ਖਿਆਲ ਆ ਵੀ ਉਹ ਚੈਨਲ ਦੀ ਟੀ ਆਰ ਪੀ ਇੰਨੀ ਵਧਣੀ, ਉਹ ਨਹੀਂ ਚਲਾਊਗਾ। ਕੋਈ ਵੀ ਹੋਵੇ, ਏ ਬੀ ਸੀ ਨਵਰੀਤ।
ਤੇ ਜੇ ਮੈਂ ਉਹ ਹਿੰਮਤ ਕਰ ਲਈ ਉਹ ਗੱਲਾਂ ਕਲੀਅਰ ਕਰਨ ਦੀ, ਮੈਂ ਪੁੱਛ ਲਿਆ ਤੇ ਕੀ ਮਤਲਬ। ਦੂਜੀ ਚੀਜ਼, ਮੈਂ ਨਹੀਂ ਕਹਿੰਦਾ ਕਿ ਡੇਰੇ ਡੇਰਾਵਾਦ ਦੇ ਵਿੱਚ ਮੈਂ ਪੈਂਦਾ ਹੀ ਨਹੀਂ। ਔਰ ਮੈਂ ਤੀ ਦੂਜੀ ਚੀਜ਼ ਦੱਸਦਾ ਤੁਹਾਨੂੰ, ਮੈਂ ਪੈਂਤੀ ਚਾਲੀ ਸਾਲ ਬਾਅਦ ਉਸ ਡੇਰੇ ਦੇ ਅੰਦਰ ਪੈਰ ਰੱਖਿਆ, ਕਿਉਂਕਿ ਮੇਰਾ ਤਾਂ ਪਿੰਡ ਲਾਗੇ ਆ ਪੰਜ ਕਿਲੋਮੀਟਰ ਤੇ, ਰਈਆ ਹੈ ਜੀ ਮੇਰਾ।
ਕਿਹੜਾ ਪਿੰਡ? ਓਕੇ।
ਵੀ ਬਚਪਨ 'ਚ ਕਿਤੇ ਗਏ ਹੋਵਾਂਗੇ ਯਾਰਾਂ ਦੋਸਤਾਂ ਨਾਲ ਐਜ਼ ਏ ਪਿਕਨਿਕ ਘੁੰਮਣ, ਐਜ਼ ਏ ਫਾਲੋਅਰ ਨਹੀਂ। ਨਾ ਮੇਰਾ ਪਰਿਵਾਰ ਕਦੀ ਫੋਲੋ ਕਰਦਾ ਰਿਹਾ ਡੇਰੇ ਨੂੰ, ਨਾ ਮੈਂ ਫੋਲੋ ਕਰਦਾ ਕਿਸੇ ਨੂੰ ਵੀ। ਔਰ ਦੂਜੀ ਚੀਜ਼, ਮੈਂ ਅੱਜ ਤੱਕ ਕਿਸੇ ਡੇਰੇ ਦੇ ਉੱਤੇ ਨਤਮਸਤਕ ਹੋਣ ਨਹੀਂ ਗਿਆ। ਹਾਂ, ਕਿਸੇ ਨੇ ਕੋਈ ਸਮਾਗਮ ਰੱਖਿਆ, ਕਿਸੇ ਨੇ ਕੋਈ ਤੁਹਾਨੂੰ ਇਨਵਾਈਟ ਕੀਤਾ, ਹਾਂ ਜਦੋਂ ਆਪਾਂ ਮਤਲਬ ਮੈਂ ਕਿਸੇ ਪਾਰਟੀ 'ਚ ਹੋਊਂਗਾ ਤੇ ਕਿਸੇ ਵੱਡੇ ਲੀਡਰ ਨਾਲ ਆਪਾਂ ਮਗਰ ਉਹਦੇ ਚੱਲ ਗਏ ਤੇ ਉਹ ਗੱਲ ਵੱਖਰੀ ਹੈ। ਮੈਂ ਸ਼ਰਧਾ ਨਾਲ ਕਦੀ ਮਤਲਬ ਇਸ ਤਰੀਕੇ ਸਵਾਏ ਗੁਰੂ ਮਹਾਰਾਜ ਤੋਂ, ਬਾਬਾ ਦੀਪ ਸਿੰਘ ਦੇ ਦਰ ਤੋਂ ਨਹੀਂ ਗਿਆ। ਮੈਂ ਤੁਹਾਨੂੰ ਗੱਲ ਲੱਗਾ ਕਰਨ, ਮੇਰੀ ਇਕੱਲੇ ਦੀ ਗੱਲ ਕਰਦੇ ਆ। ਮੈਂ ਅੱਜ ਮੇਰੀ ਰੂਟੀਨ ਹੈ, ਮੈਂ ਗੁਰਦੁਆਰਾ ਸ਼ਹੀਦਾਂ ਸਾਹਿਬ ਜਾਂਦਾ ਨੂਰੀ, ਮੈਂ ਉੱਠਣਾ, ਮੈਂ ਉੱਠਦਿਆਂ ਜਾਣਾ। ਮੈਂ ਮਤਲਬ ਜੇ ਉੱਥੇ ਨਾ ਜਾਵਾਂ ਤਾਂ ਮੈਨੂੰ ਐਂ ਲੱਗਦਾ ਵੀ ਮੇਰੇ ਸਿਰ ਤੇ ਯਾਰ ਕੋਈ ਭਾਰ ਹੈ, ਮੈਨੂੰ ਅੱਜ ਸਾਂਭਣ ਵਾਲਾ ਨਹੀਂ ਕੋਈ। ਜਿੰਨਾ ਚਿਰ ਇਹ ਮੇਰੇ ਮਨ ਦੀ ਅਵਸਥਾ ਕਿ ਜਿੰਨਾ ਚਿਰ ਮੈਂ ਮੱਥਾ ਨਹੀਂ ਟੇਕਦਾ, ਮੇਰੀ ਕੋਸ਼ਿਸ਼ ਹੁੰਦੀ ਆ ਵੀ ਮੈਂ ਆ ਪੱਗ ਜੇ ਰਾਤ ਲੱਖੀ ਤੇ ਇਹੋ ਸਿਰ ਦੇ ਉੱਤੇ ਰੱਖ ਕੇ ਤੇ ਸਵੇਰੇ ਆ ਕੇ ਤਿਆਰ ਬਾਅਦ ਚ ਹੋਣਾ। ਔਰ ਤੁਸੀਂ ਯਕੀਨ ਕਰੋਗੇ, ਮੇਰੇ ਨਾਲ ਉੱਥੇ ਜੋੜਾ ਘਰ 'ਚ ਜਿਹੜੇ ਲੋਕ ਸੇਵਾ ਕਰਦੇ ਆ ਨਾ, ਮੈਂ ਨਹੀਂ ਕਹਿੰਦਾ ਮੈਂ ਬੜਾ ਵੱਡਾ ਸੇਵੇਦਾਰ ਆ, ਮੈਂ ਖਾਨਾ ਪੂਰਤੀ ਕਰਦਾ ਵਾਂ, ਮੈਂ ਚਾਰ ਜੋੜੇ ਰੱਖਦਾ ਵਾਂ, ਮੈਂ ਦੋ ਜੋੜੇ ਰੱਖਦਾ ਵਾਂ। ਮੈਨੂੰ ਅੰਮ੍ਰਿਤਧਾਰੀ ਬੰਦੇ ਮਿਲੇ ਅੱਜ ਉੱਥੇ, ਤੇ ਜਿਨ੍ਹਾਂ ਨੇ ਮੈਨੂੰ ਕਿਹਾ, ਕਹਿੰਦਾ ਭਾਈ ਤੁਸੀਂ ਬਹੁਤ ਵਧੀਆ ਕੀਤਾ, ਅਸੀਂ ਇੱਥੇ ਨਹੀਂ ਹਰ ਐਤਵਾਰ ਅਸੀਂ ਡੇਰੇ ਜਾਂਦੇ ਹਾਂ। ਕੀ ਉਹਨਾਂ ਨੂੰ ਫਾਇਲ ਲਾ ਦੋਗੇ ਹੁਣ ਤੁਸੀਂ? ਔਰ ਮੈਂ ਕਿਹਾ ਵਧੀਆ ਕੀ ਕੀਤਾ ਮੈਨੂੰ ਸਮਝਾਓ। ਕਈ ਲੋਕ ਤੇ ਮੈਨੂੰ ਗਾਲਾਂ ਕੱਢਣ ਵਾਲੇ ਵੀ ਨੇ, ਕਹਿੰਦੇ ਯਾਰ ਸਾਡੇ ਜਿਹੜੇ ਸੀ ਫੋਲੋਵਰ ਆ ਨਾ, ਸਾਡੇ ਮਨਾਂ ਦੇ ਵਿੱਚ ਵੀ ਇਹ ਬਹੁਤ ਚੀਜ਼ ਸੀ ਵੀ ਇਹ ਕਿਹੜੇ ਪਾਸੇ ਨੂੰ ਤੁਰ ਪਏ ਆ, ਜਾਂ ਲੋਕਾਂ ਦੇ ਵਿੱਚ ਬਹੁਤ ਨੈਗੇਟਿਵਿਟੀ ਫੈਲ ਰਹੀ ਹੈ ਸਾਡੀ, ਵੀ ਡੇਰਾ ਕਦੀ ਸਿਆਸੀ ਰਿਹਾ ਨਹੀਂ। ਮੈਂ ਡੇਰੇ ਦੀ ਫੋਟੋਆਂ ਦੀ ਦੱਸਾਂ ਤੁਹਾਨੂੰ, ਇਹ ਮੈਂ ਜ਼ਰੂਰ, ਇਹ ਨਹੀਂ ਮੈਂ ਡੇਰਾ ਮੁਖੀ ਤੋਂ ਪੁੱਛਿਆ, ਇਹ ਤੇ ਮੈਂ ਆਲੇ ਦੁਆਲੇ ਪੁੱਛਿਆ ਵੀ ਤੁਸੀਂ ਫੋਟੋ ਕਲਚਰ ਸ਼ੁਰੂ ਕਦੋਂ ਕੀਤਾ। ਕੋਵਿਡ ਦੇ ਦੌਰਾਨ ਇੱਕ ਵਾਰੀ ਨਰਿੰਦਰ ਮੋਦੀ ਉੱਥੇ ਆਉਂਦੇ ਨੇ, ਉਹ ਪਹਿਲੀ ਫੋਟੋ ਜਾਰੀ ਹੋਈ ਸੀ ਡੇਰੇ ਦੀ। ਉਸ ਤੋਂ ਬਾਅਦ ਉੱਥੇ ਰਾਹੁਲ ਗਾਂਧੀ ਆਏ, ਸੋਨੀਆ ਗਾਂਧੀ ਆਈ ਆਏ ਸੌਰੀ, ਉਸ ਤੋਂ ਬਾਅਦ ਸਰ ਪ੍ਰਕਾਸ਼ ਸਿੰਘ ਬਾਦਲ ਆਏ, ਕੋਈ ਵੀ ਆਉਂਦਾ ਜਾਂਦਾ ਰਿਹਾ। ਤੇ ਮੇਰੇ ਖਿਆਲ ਜਿਹੜਾ ਹੁਣ ਤੋਂ ਜਿਹੜਾ ਮਤਲਬ ਐਮ ਐਲ ਏ ਮੰਤਰੀ ਆਉਂਦਾ ਸੀ ਉੱਥੇ, ਇਹ ਫੋਟੋ ਕਲਚਰ ਉਦੋਂ ਦਾ ਸ਼ੁਰੂ ਹੋਇਆ ਸੀਗਾ। ਔਰ ਉਹ ਕਹਿੰਦੇ ਸੀ ਵੀ ਅਸੀਂ ਵੀ ਇਸ ਚੀਜ਼ ਤੋਂ ਬੜੀ ਦੁਚਿੱਤੀ ਜਾਂ ਵੀ ਸਾਨੂੰ ਵੀ ਲੋਕ ਸਵਾਲ ਕਰਦੇ ਨੇ ਡੇਰੇ ਵਾਲੇ ਕਿੱਧਰ ਤੁਰ ਪਏ, ਡੇਰੇ ਨੇ ਕਿਹਦੀ ਹਮਾਇਤ ਕਰਨੀ ਹੈ। ਸਾਡੇ ਤੇ ਕੋਈ ਸਵਾਲ ਹੁੰਦਾ ਸੀ ਵੀ ਜਿਹੜੇ ਤੁਹਾਡੇ ਡੇਰਾ ਮੁਖੀ ਨੇ ਉਹ ਮੁੱਖ ਮੰਤਰੀ ਬਣਨਗੇ, ਉਹ ਮੁੱਖ ਮੰਤਰੀ ਦੀ ਇਲੈਕਸ਼ਨ ਲੜਨਗੇ, ਤੇ ਕਹਿੰਦੇ ਤੁਸੀਂ ਵੀ ਸਾਨੂੰ ਇਸ ਭੰਬਲ ਪੁੱਸੇ ਦੇ ਵਿੱਚੋਂ ਕੱਢ ਦਿੱਤਾ।
ਪਰ ਫੋਟੋ ਵਾਲਾ ਤਾਂ ਤੁਹਾਡੀ ਮੁਲਾਕਾਤ ਤੋਂ ਬਾਅਦ ਹੀ ਬੰਦ, ਉਹਨਾਂ ਨੇ ਸਟੇਟਮੈਂਟ ਜਾਰੀ ਕਰੀ।
ਸੇਮ ਡੇ ਨਵਰੀਤ, ਮੇਰਾ ਸਵਾਲ ਸੀਗਾ ਉਹਨਾਂ ਨੂੰ, ਮੈਂ ਕਿਹਾ ਜੀ ਜੇ ਤੁਸੀਂ ਸਿਆਸਤ 'ਚ ਆਉਣਾ ਨਹੀਂ, ਮੇਰਾ ਇੱਕ ਤੁਹਾਨੂੰ ਛੋਟਾ ਸਵਾਲ, ਤੇ ਚਲੋ ਐਡੇ ਵੱਡੇ ਬੰਦੇ ਨੂੰ ਆਪਾਂ ਕੀ ਮਤਲਬ ਮਨ ਦੀ ਅਵਸਥਾ ਜੋ ਆਪਾਂ ਕਹਿ ਸਕਦੇ ਪੁੱਛਣਾ ਚਾਹੁੰਦੇ ਆ, ਵੀ ਮੈਨੂੰ ਅਗਲਾ ਕਹਦੇ ਤੂੰ ਕੌਣ ਹੁੰਦਾ ਮੈਨੂੰ ਸਵਾਲ ਕਰਨ ਵਾਲਾ ਭਾਈ। ਮੈਂ ਇੱਕ ਚੀਜ਼ ਪੁੱਛਣ ਦੀ ਕੋਸ਼ਿਸ਼ ਕੀਤੀ ਵੀ ਜਿਹੜਾ ਬੰਦਾ ਤੁਹਾਡੇ ਨਾਲ ਫੋਟੋ ਕਰਾਉਂਦਾ, ਮੈਂ ਤੇ ਕਈ ਥਾਵਾਂ ਤੇ ਵੇਖਿਆ ਉਹ ਅੰਧ ਭਗਤੀ ਹੁੰਦੀ ਆ। ਮੈਂ ਫਿਰ ਕਹਿ ਦੇਵਾਂ ਕਿ ਜਿੱਥੋਂ ਡੇਰਾ ਮੁਖੀ ਦੀ ਗੱਡੀ ਲੰਘ ਜਾਵੇ ਲੋਕ ਟਾਇਰਾਂ ਨੂੰ ਮੱਥਾ ਟੇਕੀ ਜਾਂਦੇ ਨੇ।
ਵੇਖਿਆ ਤੁਸੀਂ?
ਮੈਂ ਸਾਡੇ ਉਧਰ ਗਿੱਲਪਤੀ ਹਾਂ
ਲੋਕ ਸੜਕਾਂ ਦੇ ਉੱਤੇ ਆ ਕੇ ਬਹਿ ਜਾਂਦੇ ਨੇ ਔਰ ਮੈਨੂੰ ਫੋਨ ਪਤਾ ਕਿੰਨੇ ਆਏ ਨਵਰੀਤ, ਮਤਲਬ ਲੋਕ ਨਾ ਫੋਨ ਦੇ ਉੱਤੇ ਰੋਣ ਲੱਗ ਪੈਂਦੇ ਨੇ, ਤੁਸੀਂ ਬਾਬਾ ਜੀ ਦੇ ਦਰਸ਼ਨ ਕੀਤੇ? ਤੇ ਮੈਂ ਉਹਨਾਂ ਨੂੰ ਇੱਕ ਚੀਜ਼ ਸਮਝਾਉਣ ਦੀ ਕੋਸ਼ਿਸ਼, ਸਮਝਾਉਣ ਨਹੀਂ ਮਤਲਬ ਆਪਣਾ ਮੈਂ ਦੱਸਣ ਦੀ ਕੋਸ਼ਿਸ਼ ਕੀਤੀ ਕਿ ਜੇ ਤੁਸੀਂ ਕਿਸੇ ਨਾਲ ਫੋਟੋ ਕਰਾਉਂਦੇ ਹੋ, ਚਾਹੇ ਉਹ Mandeep Singh Manna, ਚਾਹੇ ਉਹ ਨਵਰੀਤ ਹੈ, ਮੇਰੇ ਆਲੇ ਦੁਆਲੇ ਵੀ ਡੇਰੇ ਦੇ ਉਪਾਸ਼ਕ ਹੋਣਗੇ, ਕੀ ਉਹਨਾਂ ਦੇ ਮਨ ਦੇ ਵਿੱਚ ਇੱਕ ਗੱਲ ਨਹੀਂ ਜਾਂਦੀ? ਤੁਹਾਡੇ ਜਿਹੜੇ ਸੇਵਕ ਆ ਜਾਂ ਤੁਹਾਡੇ ਜਿਹੜੇ ਸ਼ਰਧਾਲੂ ਆ, ਉਹਨਾਂ ਦੇ ਮਨ ਦੇ ਵਿੱਚ ਇੱਕ ਗੱਲ ਜਾਂਦੀ ਆ ਵੀ ਯਾਰ ਬਾਬਾ ਜੀ ਦੇ ਨੇੜੇ ਆ ਜਾਂ ਬਾਬਾ ਜੀ ਨੂੰ ਫੋਲੋ ਕਰਨ ਵਾਲਾ ਬੰਦਾ ਤੇ ਇਹਦੇ ਨਾਲ ਹੀ ਤੁਰ ਪੈਣਾ ਚਾਹੀਦਾ। ਤੇ ਕੀ ਇਹ ਪੰਜਾਬ ਨਾਲ ਧੋਖਾ ਨਹੀਂ ਆ? ਕਿ ਉਹ ਜਾਂ ਤਾਂ ਤੁਸੀਂ ਉਸ ਬੰਦੇ ਦਾ ਕਰੈਕਟਰ ਸਰਟੀਫਿਕੇਟ ਵੀ ਜਾਰੀ ਕਰੋ ਵੀ ਇਹ ਪੰਜਾਬ ਲਈ ਕੰਮ ਕਰੂਗਾ, ਇਸ ਹਲਕੇ ਲਈ ਕੰਮ ਕਰੂਗਾ, ਲੋਕਾਂ ਲਈ ਨਿਰਸਵਾਰਥ ਕੰਮ ਕਰੂਗਾ। ਜੇ ਉਹ ਕੁਝ ਕਰਨਾ ਹੀ ਨਹੀਂ ਚਾਹੁੰਦਾ ਸਿਵਾਏ ਫੋਟੋ ਤੋਂ, ਤੁਹਾਡੇ ਨਾਲ ਫੋਟੋ ਕਰਾ ਕੇ, ਤੇ ਫਿਰ ਇਹ ਕਲਚਰ ਕਿਉਂ? ਮਤਲਬ ਮੈਂ ਨਹੀਂ ਕਹਿਣਾ ਚਾਹੁੰਦਾ ਵੀ ਮੇਰੇ ਕਹਿਣ ਤੇ ਬੰਦ ਕੀਤਾ ਜਾਂ ਉਹਨਾਂ ਦੇ ਮਨ 'ਚ ਕੋਈ ਪਹਿਲਾਂ ਆਇਆ ਸੀ ਕਿ ਨਹੀਂ ਬੰਦ ਕਰਨਾ ਕਿ ਨਹੀਂ ਕਰਨਾ। ਮੈਂ ਮੈਂ ਇਸ ਚੀਜ਼ ਦੇ ਦਾਅਵੇ ਨਹੀਂ ਕਰਦਾ ਨਵਰੀਤ। ਮੈਂ ਇੱਕ ਗੱਲ ਕਹੀ ਵੀ ਇਹ ਫੋਟੋ ਦੇ ਨਾਲ ਲੋਕ ਭਰਮਾਏ ਜਾਂਦੇ ਨੇ। ਔਰ ਉਹਨਾਂ ਨੇ ਮੈਨੂੰ, ਮੈਂ ਕਿਹਾ ਜੀ ਤੁਸੀਂ ਉਹ ਰੈਲੀ ਦੇ ਵਿੱਚ ਵੀ ਗਏ, ਤੁਹਾਡੀ ਰੈਲੀ 'ਚ ਜਾਣ ਨਾਲ ਨਸ਼ਾ ਬੰਦ ਹੋ ਗਿਆ, ਜਿਹਦੇ ਵਿੱਚ ਸਰ ਸੁਖਬੀਰ ਸਿੰਘ ਬਾਦਲ ਵੀ ਸੀਗੇ, ਗਵਰਨਰ ਵੀ ਸੀਗੇ, ਤੁਹਾਨੂੰ ਲੱਗਦਾ ਵੀ ਨਸ਼ਾ ਇਦਾਂ ਬੰਦ ਹੋ ਜਾਣਾ? ਲੋਕ ਲੋਕਾਂ ਦੇ ਵਿੱਚ ਕੋਈ ਚੰਗੀ ਇਮੇਜ ਨਹੀਂ ਜਾਂਦੀ। ਤੇ ਮੇਰੇ ਸਾਹਮਣੇ ਉਸ ਵੇਲੇ ਸਰਕੂਲੇਟ ਜਾਰੀ ਕਰਾਇਆ, ਹੋ ਸਕਦਾ ਉਹਨਾਂ ਦੇ ਮਨ 'ਚ ਪਹਿਲਾਂ ਦਾ ਹੋਵੇ, ਦੋ ਤਿੰਨ ਨੈਗੇਟਿਵਿਟੀ ਤੇ ਹੋ ਹੀ ਗਈਆਂ ਨਾ, ਚਾਹੇ ਨਾਭਾ ਜੇਲ੍ਹ ਵਾਲੀ ਸੀ ਚਾਹੇ ਇਹ ਸੀਗੀਆਂ, ਮਨ 'ਚ ਭਾਵੇਂ ਪਹਿਲਾਂ ਹੋਵੇ। ਤੇ ਮੇਰੇ ਸਾਹਮਣੇ ਸਰਕੂਲੇਟ ਮੇਰੇ ਖਿਆਲ ਮੀਡੀਆ ਨੂੰ ਜਾਰੀ ਹੋਇਆ ਵੀ ਅੱਜ ਤੋਂ ਬਾਅਦ ਡੇਰੇ ਦੇ ਉੱਤੇ ਵੀਆਈਪੀ ਟ੍ਰੀਟਮੈਂਟ ਤੇ ਫੋਟੋ ਜਿਹੜੀ ਉਹ ਨਹੀਂ ਕਰਾਈ ਜਾਊਗੀ। ਤੇ ਕੀ ਗੁਨਾਹ ਕਰ ਲਿਆ ਮੈਂ? ਮੈਂ ਤੇ ਇੱਥੋਂ ਤੱਕ ਉਹਨਾਂ ਨੂੰ ਕਿਹਾ, ਤੁਸੀਂ ਕਰ ਲਓ ਕੁਐਸਚਨ ਕੋਈ ਨਹੀਂ।
ਹਾਂ ਮੈਂ ਇੱਕ ਗੱਲ ਇਹ ਇਹ ਕਰਨੀ ਸੀ, ਤੁਸੀਂ ਆਪਦੀ ਵੀਡੀਓ ਦੇ ਵਿੱਚ ਇਹ ਵੀ ਗੱਲ ਕਰੀ ਆ, ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਉਹਨਾਂ ਨੇ ਜਿਸ ਵੇਲੇ ਉਹ ਜਥੇਦਾਰ ਹੁੰਦੇ ਸੀ ਉਸ ਵੇਲੇ ਸੁਝਾਅ ਦਿੱਤਾ ਸੀ ਕਿ ਗੁਰੂ ਘਰ ਇੱਕ ਕਰੋ, ਪਰ ਇੱਕ ਮਤਲਬ ਇਹ ਕਿਵੇਂ ਸੰਭਵ ਹੈ? ਇੱਕ ਜਿਹੜਾ ਬੰਦੇ ਨੇ ਮਤਲਬ ਜੋ ਡੇਰਾ ਮੁਖੀ ਹੈ ਉਹਨੂੰ ਤਾਂ ਫਾਇਦਾ ਜੇ ਗੁਰੂ ਘਰ ਵੱਧ ਹੋਣਗੇ ਉਹਦੇ ਨਾਲ ਤਾਂ ਬੰਦੇ ਵੱਧ ਜੁੜਨਗੇ।
ਇਹ ਤੁਸੀਂ ਜੇ ਸੁਣਿਆ ਤੇ ਮੈਂ ਆਪਦੀ ਵੀਡੀਓ 'ਚ ਵੀ ਇਹ ਗੱਲ ਕਹੀ ਹੈ, ਮੈਂ ਪ੍ਰੋਪਰ ਉਹਦੇ ਵਿੱਚ ਕਹੀ ਹੈ। ਮੈਂ ਕੁਐਸਚਨ ਪੰਜਾਬ ਦੇ ਕੀਤੇ, ਮੈਂ ਸਵਾਲ ਪੰਜਾਬ ਦੇ ਕੀਤੇ, ਮੈਂ ਪੱਖ ਪੰਜਾਬ ਦਾ ਰੱਖਿਆ ਵੀ ਤੁਹਾਡੇ ਕੋਲ ਬਹੁਤ ਫਾਲੋਅਰ ਨੇ। ਮੈਂ ਅੱਗੇ ਵੀ ਤੁਹਾਨੂੰ ਦੱਸਦਾ ਵੀ ਮੈਂ ਹੋਰ ਕੀ ਸਲਾਹ ਦੇ ਕੇ ਆਇਆ ਜਿਹੜੀ ਉਹਨਾਂ ਨਹੀਂ ਮੰਨੀ।
ਓਕੇ, ਅੱਛਾ,
ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੈਂ ਨਾ ਇਸ ਚੀਜ਼ ਦੇ ਬੜਾ ਵਿਰੋਧ ਦੇ ਵਿੱਚ ਆ, ਇਹ ਨਹੀਂ ਕਿ ਕ੍ਰਿਸਚਨਾਂ ਦੇ ਵਿਰੋਧ ਆ ਮੈਂ, ਮੈਂ ਹਿੰਦੂਆਂ ਦੇ ਵਿਰੋਧ ਆ, ਮੈਂ ਸਿੱਖਾਂ ਦੇ ਵਿਰੋਧ ਆ, ਮੈਂ ਮੁਸਲਮਾਨਾਂ ਦੇ ਵਿਰੋਧ ਆ, ਇਹੋ ਜਿਹਾ ਨਹੀਂ। ਧਰਮ ਤਬਦੀਲੀ ਕਿਸ ਮਜਬੂਰੀ 'ਚ ਹੁੰਦੀ ਹੈ? ਚਾਹੇ ਕ੍ਰਿਸਚਨ ਟੂ ਜਿਹੜਾ ਉਹ ਸਿੱਖ ਬਣੇ, ਚਾਹੇ ਸਿੱਖ ਟੂ ਕ੍ਰਿਸਚਨ ਬਣੇ, ਉਹ ਬੜੀ ਮਤਲਬ ਕਿਸੇ ਨਾ ਕਿਸੇ ਕੋਲ ਨਾਕਾਮੀ ਹੁੰਦੀ ਤੇ ਹੁੰਦੀ ਹੈ ਨਾ। ਤੁਸੀਂ ਇਹਦੇ ਉੱਤੇ ਮਤਲਬ ਮੇਰਾ ਇਹ ਮੰਨਣਾ ਹੈ ਕਿ ਪਿੰਡਾਂ ਦੇ ਵਿੱਚ ਇੱਕ ਗੁਰਦੁਆਰਾ ਹੋਣਾ ਚਾਹੀਦਾ ਵਾ, ਲੋਕਾਂ ਦਾ ਆਪਸੀ ਤਾਲਮੇਲ ਵਧੇ। ਇੱਥੇ ਤੇ ਪਿੰਡਾਂ ਦੇ ਵਿੱਚ ਚਾਰ ਚਾਰ ਗੁਰਦੁਆਰੇ ਨੇ ਤੇ ਉਹਨਾਂ ਦੇ ਲਫ਼ਜ਼ ਮੈਨੂੰ ਕੀ ਸੀ ਵੀ ਗਿਆਨ, ਮੈਂ ਕਿਹਾ ਤੁਸੀਂ ਕਦੀ ਚਰਚਾ ਨਹੀਂ ਕੀਤੀ ਕਦੀ ਕਿਸੇ ਨਾਲ, ਤੁਹਾਨੂੰ ਸਾਦੇ ਤੇ ਸਾਰੇ ਹੀ ਨੇ, ਹੁਣ ਤੁਸੀਂ ਹਰਿਮੰਦਰ ਸਾਹਿਬ ਵੀ ਜਾਣਾ ਸ਼ੁਰੂ ਕੀਤਾ। ਮੈਨੂੰ ਕਹਿੰਦੇ ਜੀ ਗਿਆਨੀ ਹਰਪ੍ਰੀਤ ਹੋਣਾ ਨੂੰ ਮੈਂ ਕਿਹਾ ਸੀਗਾ ਵੀ ਇੱਕ ਇੱਕ, ਕਈ ਲੋਕ ਨਾ ਇੱਥੇ ਵੀ ਬੁਰਾ ਮਨਾ ਜਾਂਦੇ ਨੇ ਵੀ ਗੁਰਦੁਆਰਾ ਇੱਕ ਕਿਉਂ, ਸੰਗਤ ਦੇ ਪੈਸੇ ਨਾਲ ਬਣਦੇ ਆ। ਉਹਦੀ ਤਰਕ ਤੇ ਸੁਣ ਲਓ ਯਾਰ, ਇੱਕ ਤੇ ਪਿੰਡ ਦੇ ਵਿੱਚ ਚਾਰ ਗੁਰਦੁਆਰੇ ਹੋਣ, ਮਜ਼੍ਹਬੀ ਸਿੱਖਾਂ ਦਾ, ਛਿੰਬੇ ਸਿੱਖਾਂ ਦਾ, ਜਲਾਹਿਆਂ ਦਾ, ਜੱਟਾਂ ਦਾ, ਸਾਰੇ ਅੱਡੋ ਅੱਡ ਵੰਡੇ ਗਏ।
ਤੁਸੀਂ ਇੱਕ ਗੁਰਦੁਆਰਾ ਹੋਊਗਾ ਤੇ ਉੱਥੇ ਇਤਫਾਕ, ਆਪਸੀ ਮਿਲ ਬੈਠ ਕੇ ਲੰਗਰ ਛਕਣਾ, ਬਾਣੀ ਸੁਣਨਾ, ਇੱਕ ਗੁਰਦੁਆਰੇ ਦੇ ਵਿੱਚ ਰਸ਼ ਹੋਊ। ਅੱਜ ਪਿੰਡਾਂ 'ਚ ਤੁਹਾਨੂੰ ਰਾਸ਼ਨ ਨਜ਼ਰ ਆਉਂਦਾ ਬਿਨਾਂ ਕਿਸੇ ਸਮਾਗਮ ਤੋਂ? ਅਸੀਂ ਵਿਆਹਾਂ ਦੇ ਉੱਤੇ ਕੈਟਰ ਕਰਦੇ ਸੀਗੇ, ਯੂਥ ਤੇ ਸਾਡੇ ਦਾ ਇਹੋ ਹਾਲ ਹੋ ਗਿਆ ਵੀ ਅਸੀਂ ਮਰਗ ਦੇ ਭੋਗ ਦੇ ਉੱਤੇ ਵੀ ਆ ਜਿਹੜੇ ਆ ਮਤਲਬ ਵੇਟਰ ਕਰਦੇ ਆ। ਇਹ ਇਤਫਾਕ ਵਧੂਗਾ। ਕਹਿੰਦੇ ਮੈਂ ਵੀ ਇਹ ਗੱਲ ਕਹੀ ਸੀ ਵੀ ਇੱਕ ਇੱਕ ਗੁਰਦੁਆਰਾ ਕਰ ਦਿੱਤਾ ਜਾਵੇ ਤੇ ਉਹਦੇ ਨਾਲ ਆਪਸੀ ਇਤਫਾਕ ਵਧੂਗਾ, ਇਹ ਕ੍ਰਿਸਚੈਨਿਟੀ ਜਿਹੜੀ ਬਣ ਰਹੀ ਹੈ ਇਹ ਰੁਕੂਗੀ। ਦੂਜੀ ਚੀਜ਼ ਆ ਵੀ ਕ੍ਰਿਸਚਨ ਬਣਦਾ ਕਿਉਂ ਹੈ ਨਵਰੀਤ, ਕਦੀ ਇਹ ਸੋਚਿਆ ਤੁਸੀਂ? ਜਦੋਂ ਐਸੀ ਭਾਈਚਾਰਾ ਬਹੁਤਾ ਬਣਦਾ, ਕਦੀ ਨੋਟ ਕਰਿਓ। ਹੋਰ ਮੈਨੂੰ ਦੱਸਿਓ ਹਾਂ ਕਿੰਨੇ ਕੁ ਬੰਦੇ ਕ੍ਰਿਸਚਨ ਤੁਹਾਨੂੰ ਹੋਰ ਭਾਈਚਾਰੇ ਚੋਂ ਬਣੇ ਦਿਸੇ ਆ?
ਸਾਡੇ ਵਾਲੇ ਪਾਸੇ ਵੈਸੇ ਵੀ ਇਹ ਟ੍ਰੈਂਡ ਘੱਟ ਆ, ਤਾਂ ਤੁਸੀਂ ਇਹਨੂੰ ਵੱਧ ਆਬਜ਼ਰਵ ਕਰਦੇ ਹੋ ਕਿਉਂਕਿ ਮਾਝਾ ਉਹਨਾਂ ਦਾ ਇਸ ਵੇਲੇ ਐਪੀਸੈਂਟਰ ਹੈ।
ਆ ਸਾਡੇ ਨਾਲਾ ਹਰਿਆਣਾ 'ਚ ਕੰਮ ਕੀਤਾ ਸਭ ਤੋਂ ਵੱਧ ਬਣਦਾ ਕਿਉਂ ਹੈ? ਜਦੋਂ ਕੋਈ ਐਸੀ ਭਾਈਚਾਰੇ ਦਾ ਲੋਕ ਹੈ, ਉਹਦੇ ਨਾਲ ਵਿਤਕਰਾ ਹੁੰਦਾ, ਉਹਦੇ ਨਾਲ ਕੁਝ ਵੀ ਮਤਲਬ ਇਹੋ ਜਿਹਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਲੰਗਰ ਅੱਡ, ਅਗਲੇ ਨੂੰ ਮਹਾਰਾਜ ਦੇ ਸਰੂਪ ਦੀ ਲੋੜ ਆ, ਨਹੀਂ ਦੇਣਾ ਤਾਂ ਕਹਿੰਦੇ ਚੰਗਾ ਫਿਰ ਭਾਈ ਅਸੀਂ ਉੱਧਰ ਚੱਲੇ। ਤੇ ਤੁਸੀਂ ਜੇ ਇਹਨੂੰ ਇੱਕ ਕਰੋਗੇ ਤਾਂ ਕਹਿੰਦੇ ਮੈਂ ਤਾਂ ਸਲਾਹ ਦਿੱਤੀ। ਔਰ ਦੂਜੀ ਚੀਜ਼ ਮੈਂ ਇਹ ਵੀ ਕਹਿੰਦੇ ਲਫ਼ਜ਼ ਵਰਤੇ ਕਿ ਦੇਖੋ ਜਦੋਂ ਪੰਥ ਪਾੜਦਾ ਇੱਕ ਦੂਜੇ ਨਾਲ ਲੜਦਾ ਤੇ ਉਹਦਾ ਫਾਇਦਾ ਡੇਰਿਆਂ ਨੂੰ ਹੁੰਦਾ, ਜਿਹੜਾ ਫਾਇਦਾ ਮੈਂ ਨਹੀਂ ਚਾਹੁੰਦਾ। ਤੇ ਜੇ ਹੁਣ ਕ੍ਰਿਸਚਨ ਤੁਹਾਡੇ ਕੋਲ ਨਹੀਂ ਰੋਕ ਰਹੇ, ਮੇਰੇ ਕੋਲ ਡੇਰੇ 'ਚ ਆ ਰਹੇ ਆ, ਤੇ ਫਿਰ ਉਹਦੇ ਵਿੱਚ ਕੀ ਬੁਰਾਈ ਹੈ ਜੀ? ਆਪਣੇ ਟੀਚੇ ਤੇ ਇਹੀ ਨੇ ਨਾ ਕਿ ਯਾਰ ਸਾਡਾ ਧਰਮ ਵੀ ਬਚਿਆ ਰਵੇ, ਸਾਡਾ ਕਲਚਰ ਵੀ ਬਚਿਆ ਰਵੇ, ਸਾਡੀ ਸਿੱਖੀ ਵੀ ਬਚੀ ਰਵੇ। ਆਪਾਂ ਬਚਾ ਕਿੱਥੇ ਰਹੇ ਹਾਂ, ਆਪਾਂ ਕੰਮ ਕਿੱਥੇ ਕਰ ਰਹੇ ਹਾਂ? ਫੇਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਤੁਹਾਡੇ ਕੋਲੇ ਪੋਲੀਟੀਸ਼ਨ ਆਉਂਦੇ, ਇਹਨਾਂ ਨੂੰ ਕਦੀ ਸਲਾਹ ਨਹੀਂ ਦਿੰਦੇ ਤੁਸੀਂ ਕਿ ਯਾਰ ਪੰਜਾਬ ਲਈ ਤੁਹਾਡੇ ਕੋਲ ਕੀ ਵਿਜ਼ਨ ਆਉਂਦੇ? ਕਿਸੇ ਕੋਲ ਵੀ ਕੁਛ ਨਹੀਂ।
ਅੱਛਾ, ਉਹ ਗੱਲਾਂ ਕੀ ਕਰਦੇ ਫਿਰ ਜਾ ਕੇ ਉੱਥੇ?
ਮੈਂ ਕਹਿੰਦਾ ਵੀ ਜੋ ਭਰਮ ਭੁਲੇਖਾ ਸੀ ਨਾ ਨਵਰੀਤ, ਵੀ ਪਤਾ ਨਹੀਂ ਬੰਦਾ ਬੜੇ ਸੰਕੋਚ ਨਾਲ ਬੋਲੂਗਾ, ਜੋ ਪੁੱਛਿਆ ਖੁੱਲ੍ਹ ਕੇ ਗੱਲ ਹੋਈ। ਜੋ ਪੁੱਛਿਆ ਪਹਿਲਾ ਸਵਾਲ ਮੈਂ ਨਹੀਂ ਕੀਤਾ, ਪਹਿਲਾਂ ਮੈਂ ਤੇ ਬੰਦਾ ਬਹਿ ਗਿਆ ਵੀ ਇਹ ਕਿਹੜੇ ਮਤਲਬ ਮੂਡ 'ਚ ਨੇ, ਕੀ ਬੰਦਾ ਸੋਚਦਾ ਵੀ ਮੇਰੇ ਨਾਲ ਇਹ ਫਾਰਮੈਲਿਟੀ ਤੇ ਨਹੀਂ ਕਰਨ ਲੱਗੇ। ਮੈਨੂੰ ਪਹਿਲਾ ਕੁਐਸਚਨ ਮੇਰੀ ਦੁੱਖ ਦੀ ਰਗ ਛੇੜ ਲਈ ਉਹਨਾਂ ਕਿ ਪੰਜਾਬ ਬਾਰੇ ਕੀ ਸੋਚਦੇ ਹੋ ਤੇ ਪੰਜਾਬ ਦਾ ਹਾਲ ਕੀ ਆ? ਮੈਂ ਕਿਹਾ ਮਰ ਗਿਆ ਜੀ ਪੰਜਾਬ, ਤੁਸੀਂ ਦੱਸ ਦਿਓ ਤੁਹਾਡੇ ਕੋਲ ਕੋਈ ਹੱਲ ਹੈਗਾ। ਪਹਿਲਾ ਕੁਐਸਚਨ ਉਹਨਾਂ ਮੈਨੂੰ ਕੀਤਾ ਕਿ ਪੰਜਾਬ ਬਾਰੇ ਕੀ ਸੋਚਦੇ ਹੋ, ਤੇ ਮੈਂ ਕਿਹਾ ਤੁਹਾਡੇ ਕੋਲ ਇੰਨੇ ਪੋਲੀਟੀਸ਼ਨ ਆਉਂਦੇ ਨੇ, ਤੁਸੀਂ ਉਹਨਾਂ ਕੋਲ ਪੁੱਛਦੇ ਨਹੀਂ ਤੁਹਾਡੇ ਕੋਲ ਕੀ ਵਿਜ਼ਨ ਹੈ, ਤੁਸੀਂ ਕੀ ਕਰਨਾ ਚਾਹੁੰਦੇ ਹੋ ਪੰਜਾਬ ਲਈ? ਕਿਤੇ ਕਿਸੇ ਕੋਲ ਵੀ ਨਹੀਂ।
ਗੱਲਾਂ ਕੀ ਕਰਦੇ ਫਿਰ ਪੋਲੀਟੀਸ਼ੀਅਨ ਜਾ ਕੇ ਉੱਥੇ?
ਮੈਨੂੰ ਤੇ ਸਮਝ ਨਹੀਂ ਆਉਂਦੀ, ਚਾਹ ਪੀ ਲਈ ਮੈਂ ਇੰਨਾ, ਚਲੋ ਆਪਾਂ ਕਿਸੇ ਨੂੰ ਕੀ ਕਰੇ ਦੇਣਾ।
ਹਾਂ, ਆਬਜ਼ਰਵ ਕਰਿਆ ਤੁਸੀਂ।
ਮੇਰਾ ਤੇ ਕੁਐਸਚਨ ਇਹ ਸੀਗਾ ਵੀ ਕੀ ਤੁਹਾਡੇ ਨਾਲ ਕੋਈ ਵਿਜ਼ਨਰੀ ਗੱਲ ਕਰਦੇ, ਅਸੀਂ ਪੰਜਾਬ ਨੂੰ ਬਚਾ ਲਾਂਗੇ, ਪੰਜਾਬ ਦਾ ਕਰਜ਼ਾ ਲਾਹ ਲਾਂਗੇ, ਪੰਜਾਬ ਦੇ ਬੱਚੇ ਬਚਾ ਲਾਂਗੇ।
ਹਾਂ,
ਤੁਹਾਡੇ ਕੋਲ ਤੇ ਇਹਨਾਂ ਪੋਲੀਟੀਸ਼ਨ ਕੋਲ ਤੇ ਸਿਸਟਮ ਹੀ ਨਹੀਂ, ਇਹ ਤੇ ਨਸ਼ਿਆਂ ਤੋਂ ਛੁਡਾਉਣ ਲਈ ਤੁਹਾਨੂੰ ਰੈਲੀਆਂ ਹੀ ਸੱਦਣ ਡਏ ਨੇ।
ਨਸ਼ਿਆਂ ਦੇ ਜੇ ਆਪਾਂ ਛੁੱਟਣਾ, ਉਹ ਰੈਲੀਆਂ ਦੇ ਨਾਲ ਛੁੱਟਣਾ, ਬੱਚਿਆਂ ਨੂੰ ਕੰਮ ਦੇ ਕੇ ਛੁੱਟਣਾ। ਕਹਿੰਦੇ ਮੈਂ ਤੇ ਆਪ ਮੰਨਦਾ ਇਸ ਚੀਜ਼ ਨੂੰ। ਕੀ ਕਰਾਂਗੇ ਦੱਸੋ ਉੱਥੇ? ਤੇ ਕੀ ਮੇਰੇ ਸਵਾਲ ਕਰਨੇ, ਜਿਹੜਾ ਬੰਦਾ ਮੁੱਖ ਮੰਤਰੀ ਦਾ ਚਿਹਰਾ ਬਣ ਰਿਹਾ ਉਹਨੂੰ ਪੁੱਛਣਾ ਬਣਦਾ ਨਹੀਂ ਸੀਗਾ?
ਬਿਲਕੁਲ ਬਣਦਾ।
ਅੱਗੇ ਆਓ।
ਹੂੰ।
ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਤੁਸੀਂ ਇਹਨਾਂ ਨੂੰ ਅੰਦਰ ਵਾੜ ਕੇ ਸਿੱਖਿਆ ਦਿੰਦੇ ਹੋ ਵੀ ਕੁਛ ਮਤਲਬ ਆਹ ਕਰੋ ਯਾਰ ਪੰਜਾਬ ਲਈ? ਕਹਿੰਦੇ ਨਹੀਂ ਸੁਣਦਾ ਕੋਈ ਨਹੀਂ। ਤੇ ਮੈਂ ਕਿਹਾ ਫਿਰ ਮੇਰੀ ਤੁਹਾਨੂੰ ਇੱਕ ਬੇਨਤੀ ਆ ਵੀ ਓਪਨਲੀ ਬੋਲਿਆ ਕਰੋ। ਤੁਹਾਡੇ ਕੋਲ ਤੇ ਡੇਰੇ ਤੇ ਏਡਾ ਵੱਡਾ ਪ੍ਰਬੰਧ ਹੈ, ਛੇ ਸੱਤ ਲੱਖ ਬੰਦੇ ਨੂੰ ਬਿਠਾਉਣ ਦਾ ਮਤਲਬ ਤੁਹਾਡੇ ਕੋਲ ਸਿਸਟਮ ਹੈ, ਔਰ ਸਾਲ 'ਚ ਕਿੰਨੇ ਦਿਨ ਆਉਂਦੇ ਹੋਣਗੇ ਵੀ ਜਦੋਂ ਪੱਚੀ ਤੀਹ ਹਜ਼ਾਰ ਬੰਦਾ ਤੇ ਆਲਰੇਡੀ ਉੱਥੇ ਰੋਜ਼ ਹੀ ਸਤਸੰਗ ਕਰਦੇ ਨੇ, ਉਹਨਾਂ ਦਾ ਕੋਈ ਨਾ ਕੋਈ ਜਿਹੜਾ ਬੰਦਾ ਉਹ ਕਰਦਾ। ਤੇ ਜੇ ਤੁਹਾਡੇ ਕੋਲ ਛੇ ਸਾਢੇ ਛੇ ਲੱਖ ਬੰਦਾ ਆਉਂਦਾ ਤੇ ਇੱਕ ਪੋਲੀਟੀਕਲ ਲੈਕਚਰ ਵੀ ਦਿਆ ਕਰੋ ਇਹਨਾਂ ਨੂੰ ਕਿ ਬਚਣਾ ਤੇ ਅਸੀਂ ਉਹਦੇ ਨਾਲ ਹੈ ਕਿ ਆਪਾਂ ਡੇਰਿਆਂ ਤੋਂ ਰੋਟੀ ਖਾਈ ਜਾਵਾਂਗੇ, ਮਤਲਬ ਡੇਰਿਆਂ ਨੂੰ ਮੰਨੀ ਜਾਵਾਂਗੇ ਤੇ ਉੱਥੋਂ ਕੱਪੜੇ ਲਈ ਜਾਵਾਂਗੇ ਗੁਰਦੁਆਰੇ ਮੰਦਰਾਂ ਦੇ ਵਿੱਚੋਂ। ਤੁਸੀਂ ਇੱਕ ਪੋਲੀਟੀਕਲ ਲੈਕਚਰ ਦਿਓ ਜਾਂ ਉਹਨਾਂ ਨੂੰ ਦੱਸੋ ਵੀ ਪੰਜਾਬ ਇਦਾਂ ਬਚ ਸਕਦਾ ਯਾਰ, ਮੈਂ ਇਹਨੂੰ ਵੀ ਕਹਿਣਾ ਤੂੰ ਆਹ ਕਰ ਇਹਨੂੰ, ਉਹ ਕਹਿੰਦੇ ਜੀ ਮੈਂ ਨਹੀਂ ਕਹਿਣਾ, ਵੀ ਮੈਂ ਇੱਥੋਂ ਬੋਲੂੰਗਾ ਤੇ ਉੱਥੇ ਜਾ ਕੇ ਕਿਸੇ ਨੇ ਮੁੜ ਕੇ ਭੁੱਲ ਜਾਣਾ ਮੇਰੀ ਗੱਲ। ਤੇ ਮੈਂ ਕਿਹਾ ਜੀ ਉਹ ਤੇ ਸਤਸੰਗ 'ਚ ਵੀ ਇਦਾਂ ਹੀ ਹੁੰਦਾ, ਉਹ ਤੇ ਆਪਾਂ ਹਰਿਮੰਦਰ ਸਾਹਿਬ ਜੋ ਜਾਂਦੇ ਆ ਜਾਂ ਮੰਦਿਰ 'ਚ ਜਾਂਦੇ ਉਦੋਂ ਵੀ ਹੁੰਦਾ ਵੀ ਸਾਨੂੰ ਉੱਥੇ ਲੱਗਦਾ ਰੱਬ ਦੇ ਬੜੇ ਨੇੜੇ ਆ, ਤੇ ਬਾਹਰ ਆ ਕੇ ਤੇ ਅਸੀਂ ਉਹ ਵੀ ਭੁੱਲ ਜਾਂਦੇ ਤੇ ਮੁੜ ਕੇ ਬਾਣੀ ਬੰਦ ਕਰ ਦਈਏ। ਕਹਿੰਦੇ ਨਹੀਂ ਮੈਂ ਨਹੀਂ ਮਤਲਬ। ਮੈਂ ਕਿਹਾ ਠੀਕ ਹੈ ਜੀ, ਫਿਰ ਮੈਂ ਹੁਣ ਮਤਲਬ ਮੇਰਾ ਮੇਰਾ ਕੋਈ ਮਤਲਬ ਜ਼ਬਰਦਸਤੀ ਥੋੜੀ ਸੀ ਇੱਕ
ਹਾਂ ਹਾਂ, ਨਹੀਂ ਤੁਹਾਡੇ ਤਾਂ ਸੁਝਾਅ ਸੀ
ਵੀ ਮੈਂ ਜੇ ਬੋਲਦਾ ਨਵਰੀਤ, ਤੁਸੀਂ ਆਪਣੇ ਚੈਨਲ ਦੇ ਉੱਤੇ ਇੰਨੇ ਪੰਜਾਬ ਦੇ ਇਸ਼ੂ ਚੁੱਕਦੇ ਹੋ, ਜੇ ਨਹੀਂ ਵੀ ਕੋਈ ਅਸਰ ਹੁੰਦਾ ਕਿਸੇ ਗੱਲ ਦੇ ਉੱਤੇ ਤੇ ਤੁਸੀਂ ਚੈਨਲ ਬੰਦ ਕਰ ਦੋਗੇ, ਮੈਂ ਬੋਲਣਾ ਬੰਦ ਕਰ ਦੂੰਗਾ। ਵੀ ਜਿਹੜਾ ਬੰਦਾ ਸੋਚ ਰਿਹਾ, ਮੈਂ ਮੈਂ ਤੇ ਕਹਿੰਦਾ ਯਾਰ ਚੰਗੇ ਬੰਦੇ ਪੋਲਿਟਿਕਸ 'ਚ ਆ ਜਾਣ, ਤੁਸੀਂ ਵਿਜ਼ਨ ਤੇ ਲੈ ਕੇ ਆਓ ਕੋਈ, ਚਾਹੇ ਉਹ ਡੇਰਾ ਮੁਖੀ ਹੋਵੇ, ਚਾਹੇ ਉਹ ਨਵਰੀਤ ਹੋਵੇ, ਚਾਹੇ ਮਤਲਬ ਬਰਾੜ ਹੋਵੇ, ਕੋਈ ਵੀ ਹੋਵੇ। ਮੈਂ ਤੇ ਵਿਜ਼ਨ ਪੁੱਛਣ ਗਿਆ, ਵਿਜ਼ਨ ਪੁੱਛਿਆ, ਉਸ ਤੋਂ ਬਾਅਦ ਮੈਂ ਪ੍ਰਬੰਧ ਵੇਖੇ ਡੇਰੇ ਦੇ।
ਇੱਕ ਹੁਣ ਹੋਰ ਇਹਦੇ ਨਾਲ, ਅੱਛਾ ਕੁਛ ਇੱਕ ਹੋਰ ਮਤਲਬ ਹਾਂ ਹਾਂ,
ਇੱਕ ਚੀਜ਼ ਮੈਂ ਹੋਰ ਪੁੱਛੀ, ਮੈਂ ਕਿਹਾ ਜੀ ਜਿੰਨੇ ਪੋਲੀਟੀਸ਼ੀਅਨ ਤੁਹਾਡੇ ਕੋਲ ਆਉਂਦੇ ਆ, ਮੇਰਾ ਇਹ ਮੰਨਣਾ ਕਿ ਮੰਨ ਲਓ ਕੋਈ ਐਮ ਐਲ ਏ ਜਿੱਤ ਜਾਂਦਾ, ਮੰਨ ਲਓ ਕੋਈ ਐਮ ਪੀ ਜਿੱਤ ਜਾਂਦਾ, ਉਹਦਾ ਸਾਰਾ ਜ਼ੋਰ ਲੱਗਾ ਹੁੰਦਾ ਜਿੱਤਣ ਦੇ ਉੱਤੇ। ਜਿਸ ਦਿਨ ਉਹ ਜਿੱਤ ਗਿਆ, ਉਹ ਪੰਜ ਸਾਲ ਲਈ ਬਣ ਗਿਆ, ਉਹ ਪੰਜ ਸਾਲ ਤੇ ਲੋਕਾਂ ਦੇ ਕੰਮ ਕਰੇ ਕਿ ਨਹੀਂ? ਪਰ ਉਹ ਪਹਿਲੇ ਦਿਨ ਜਿੱਤਣ ਤੋਂ ਬਾਅਦ ਵੀ ਉਹ ਇਲੈਕਸ਼ਨ ਮੋਡ ਤੇ ਹੀ ਰਹਿੰਦਾ, ਚਾਹੇ ਉਹ ਦੇਸ਼ ਦਾ ਪ੍ਰਧਾਨ ਮੰਤਰੀ ਆ, ਚਾਹੇ ਉਹ ਐਮ ਐਲ ਏ ਆ, ਚਾਹੇ ਉਹ ਐਮ ਪੀ ਆ, ਵੀ ਜਿੱਤਣ ਤੋਂ ਬਾਅਦ ਵੀ ਉਹ ਇਲੈਕਸ਼ਨ ਮੋਡ ਦੇ ਉੱਤੇ ਰਹਿੰਦਾ, ਯਾਰ ਉੱਥੋਂ ਘੱਟ ਪਈ ਮੈਂ ਉੱਥੇ ਜੋੜ ਤੋੜ ਕਿੱਦਾਂ ਕਰਨੀ ਹੈ, ਇਸ ਇਲਾਕੇ 'ਚ ਮੈਂ ਇੰਨਾ ਵਾਅਦਾ ਕੀਤਾ ਮੈਂ ਪੂਰਾ ਕਿੱਦਾਂ ਕਰਨਾ। ਉਹਦੇ ਕੋਲ ਤੇ ਜਿੱਤਣ ਤੋਂ ਬਾਅਦ ਵੀ ਵਿਜ਼ਨ ਕੁਛ ਨਹੀਂ ਹੁੰਦਾ। ਤੇ ਮੈਨੂੰ ਕਹਿੰਦੇ ਸੱਚ ਹੈ ਯਾਰ, ਹਰ ਬੰਦਾ ਜੋੜ ਤੋੜ ਕਰਦਾ ਵੀ ਮੈਂ ਇਲੈਕਸ਼ਨ ਕਿੱਦਾਂ ਜਿੱਤਣੀ ਹੈ, ਇੱਥੇ ਵੀ ਮੇਰੇ ਕੋਲ ਇਹੋ ਕਰਨ ਆਉਂਦੇ ਨੇ।
ਤੇ ਫਿਰ ਮੈਂ ਕਿਹਾ ਬੰਦ ਕਰ ਦਿਓ ਇਹਨੂੰ, ਜਿੰਨੇ ਆਉਣਾ ਤੁਹਾਡੇ ਕੋਲ ਬਹਿ ਜੇ, ਸਾਹਮਣੇ ਬਾਹਰ ਬਹਿ ਜੇ, ਆਇਆ ਵੀ ਆ ਤੇ ਚੁੱਪ ਚਪੀਤੇ ਮਿਲ ਜੇ, ਸਾਨੂੰ ਮੋਇਆ ਪਤਾ ਲੱਗਣ ਡਿਆ ਕੌਣ ਆਇਆ।
ਉਹ ਤਾਂ ਜੇ ਫੋਟੋ ਨਹੀਂ ਪਊਗੀ ਅੱਧੇ ਤਾਂ ਮੈਨੂੰ ਲੱਗਦਾ ਜਾਣੋਂ ਹਟ ਜਾਣਗੇ।
ਵੀ ਪਬਲਿਕ ਨੂੰ ਭਰਮਾਉਣ, ਮੈਂ ਤਾਂ ਮੂੰਹ ਤੇ ਕਹਿੰਦਾ ਵੀ ਪਬਲਿਕ ਨੂੰ ਭਰਮਾਉਣ 'ਚ ਤੁਹਾਡਾ ਵੀ ਪੂਰਾ ਹੱਥ ਹੈ। ਫਿਰ
ਜੇ ਫੋਟੋ ਨਾ ਪਵੇ ਡੇਰੇ ਤੋਂ, ਮੈਨੂੰ ਲੱਗਦਾ ਕਿ ਪੋਲੀਟੀਸ਼ੀਅਨਾਂ ਨੇ ਜਾਣਾ ਵੀ ਘਟਾ ਦੇਣਾ ਵੀ ਯਾਰ ਉੱਥੇ ਫਾਇਦਾ ਤਾਂ ਹੁੰਦਾ ਨਹੀਂ, ਕੋਈ ਫੋਟੋ ਹੀ ਨਹੀਂ ਪੈਂਦੀ ਹੁੰਦਾ।
ਮੈਂ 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 ਦੱਸੋ, ਮੈਂ ਨਾ ਹਰ ਚੀਜ਼ ਨੋਟ ਕੀਤੀ। ਮੈਂ ਜਦੋਂ ਪੁੱਛਦਾ, ਮੇਰੇ ਹੱਥ 'ਚ ਨਾ ਕਾਪੀ ਹੁੰਦੀ ਆ, ਮੈਂ ਉੱਥੇ ਵੀ ਫੜ ਕੇ ਫਿਰਦਾ ਰਿਹਾ। ਮੈਂ ਕਿਹਾ ਜੀ ਤੁਸੀਂ ਰੈਲੀ ਦੇ ਵਿੱਚ ਗਏ ਨਸ਼ਾ ਬੰਦ ਕਰਾਉਣ ਵਾਲੀ ਦੇ ਵਿੱਚ, ਨਸ਼ਾ ਤੇ ਬਹੁਤ ਦੂਰ ਦੀ ਗੱਲ ਆ, ਇਹਨਾਂ ਨੂੰ ਕਹੋ ਪੰਜਾਬ ਦੇ ਵਿੱਚ ਦੁੱਧ ਘਿਓ ਪਨੀਰ ਹੀ ਨਕਲੀ ਬੰਦ ਕਰ ਲਓ। ਜਿੰਨੇ ਨੇ ਤੁਹਾਡੇ ਹਸਪਤਾਲ ਭਰ ਦਿੱਤੇ, ਲੋਕ ਕੈਂਸਰ ਨਾਲ ਮਰ ਗਏ। ਪਾਣੀ ਇੱਥੇ ਤੁਸੀਂ ਸ਼ਹਿਰਾਂ ਦੇ ਵਿੱਚ ਤੇ ਨਕਲੀ ਜਿਹਨੂੰ ਗੰਦਾ ਪਾਣੀ ਨਹੀਂ ਆਉਣਾ ਬੰਦ ਹੁੰਦਾ ਪੀਣ ਵਾਲਾ, ਤੇ ਆਪਾਂ ਗੱਲਾਂ ਕਰਦੇ ਹਾਂ ਸਮੈਕ ਬੰਦ ਕਰ ਦਿਆਂਗੇ, ਗੱਲਾਂ ਕਰਦੇ ਹਾਂ ਚਿੱਟਾ ਬੰਦ ਕਰ ਦਿਆਂਗੇ, ਗੱਲਾਂ ਕਰਦੇ ਹਾਂ ਗੈਂਗਸਟਰ ਬੰਦ ਕਰ ਦਿਆਂਗੇ।
ਬਿਲਕੁਲ ਸਹੀ,
ਨਸ਼ਾ ਜੇ ਕੋਈ ਕਰਦਾ ਹੈ ਮੇਰੇ ਮਹੱਲੇ ਦੇ ਵਿੱਚ, ਜੇ ਨਵਰੀਤ ਇੱਥੇ ਹਜ਼ਾਰ ਬੰਦਾ ਰਹਿੰਦਾ ਹੋਊਗਾ ਤੇ ਇਹਦੇ ਵਿੱਚੋਂ ਆਪਾਂ ਇਹ ਸੋਚ ਸਕਦੇ ਹਾਂ ਵੀ ਦਸ ਕਰਦੇ ਹੋਣਗੇ, ਵੀਹ ਕਰਦੇ ਹੋਣਗੇ, ਤੇ ਜਿਹੜਾ ਜ਼ਹਿਰ ਤੁਸੀਂ ਦੇ ਰਹੇ ਹੋ ਦੁੱਧ ਘਿਓ ਨਕਲੀ, ਉਹ ਤੇ ਹਜ਼ਾਰ ਦਾ ਹਜ਼ਾਰ ਹੀ ਖਾਣ ਡਿਆ।
ਉਹਦਾ ਸਾਰੇ ਹੀ ਖਾ ਰਹੇ ਨੇ, ਉਹਦਾ ਉਦੋਂ ਵੱਡੀ ਚੀਜ਼ ਆ
ਤੇ ਫਿਰ ਕੀ ਮੈਂ ਮਾੜੀਆਂ ਗੱਲਾਂ ਕੀਤੀਆਂ ਉੱਥੇ ਜਾ ਕੇ?
ਵੀ ਡੇਰੇ ਤੇ ਤਾਂ ਫਿਰ ਹੋਰ ਵੀ ਬਹੁਤ ਸਾਰੇ ਇਲਜ਼ਾਮ ਲੱਗਦੇ ਆ, ਚਾਹੇ ਉਹ ਜ਼ਮੀਨ ਨੂੰ ਲੈ ਕੇ ਆ ਜਾਂ ਹੋਰ ਬਹੁਤ ਸਾਰੇ। ਸਿੱਖੀ 'ਚ ਵੈਸੇ ਵੀ ਡੇਰਾਵਾਦ ਦੀ ਪ੍ਰਮੋਸ਼ਨ ਨੂੰ ਰੋਕਿਆ ਜਾਂਦਾ, ਮੇਰੀ ਇੰਨੀ ਸਮਝ ਨਹੀਂ ਪਰ ਬਹੁਤ ਲੋਕ ਕਹਿੰਦੇ ਆ, ਉਹਨੂੰ ਲੈ ਕੇ ਤੁਸੀਂ ਸਵਾਲ ਨਹੀਂ ਕਰੇ ਫਿਰ ਉੱਥੇ?
ਨਵਰੀਤ, ਜਦੋਂ ਤੁਸੀਂ ਕਿਸੇ ਦੇ ਘਰ ਉਹਦੇ ਗੈਸਟ ਬਣ ਕੇ ਤੇ ਸਮਾਂ ਲੈ ਕੇ ਗਏ ਹੋ, ਤੇ ਮੇਰਾ ਖਿਆਲ ਆ ਵੀ ਕਿਸੇ ਦਾ ਦਿਲ ਦੁਖਾਉਣ ਵਾਲੀਆਂ ਜਾਂ ਮਤਲਬ ਇਹੋ ਜਿਹੀਆਂ ਕੁਰੇਦਣਾ ਜਿਹੜੀਆਂ ਚੀਜ਼ਾਂ ਪਬਲਿਕਲੀ ਅੱਗੇ ਚੱਲ ਰਹੀਆਂ ਨੇ, ਮੈਨੂੰ ਤਾਂ ਬੜੀ ਦੁਨੀਆ ਥੱਲੇ ਕਿਹਾ ਬਿਕਰਮ ਦਾ ਮੇਨ ਸਵਾਲ ਬਣਦਾ ਸੀਗਾ। ਜਿਹੜਾ ਬੰਦਾ ਕਹਿੰਦਾ ਉਹ ਮੇਰਾ ਯਾਰ ਹੈ, ਮੇਰਾ ਉਹ ਰਿਸ਼ਤੇਦਾਰ ਹੈ, ਮੇਰਾ ਉੱਤੇ ਸਵਾਲ ਬਣਦਾ ਨਹੀਂ ਸੀ, ਉਹ ਤੇ ਲੋਕਾਂ ਆਪੇ ਨਿਤਾਰਾ ਕਰਤਾ ਵੀ ਬਾਬਾ ਜੀ ਤੁਸੀਂ ਮਾੜਾ ਕੀਤਾ। ਉਸ ਤੋਂ ਬਾਅਦ ਡੇਰੇ ਦੇ ਉੱਤੇ ਕਈ ਜ਼ਮੀਨਾਂ ਦੇ ਇਲਜ਼ਾਮ ਲੱਗਦੇ ਨੇ, ਮੈਂ ਉਹ 'ਚ ਕੋਈ ਕਲੀਨ ਚਿੱਟ ਥੋੜ੍ਹੀ ਦੇ ਰਿਹਾ ਹਾਂ, ਸਰਕਾਰ ਜਾਂਚ ਕਰ ਲੇ, ਫੜ ਕੇ ਅੰਦਰ ਦੇਵੇ ਜਿਹੜਾ ਵੀ ਹੈਗਾ। ਇਸ ਤੋਂ ਪਹਿਲਾਂ ਇੱਕ ਫੈਕਟਰੀ ਦੇ ਰਣਬੈਕਸੀ ਦੇ, ਤੇ ਮੈਂ ਕਿਹੜੇ ਕੰਮ 'ਚ ਕਲੀਨ ਚਿੱਟ ਦੇਣ ਡਿਆ ਡੇਰੇ ਨੂੰ? ਜੇ ਕੋਈ ਦੁਸ਼ਮਣ ਤੁਹਾਡਾ ਮਤਲਬ ਵੀ ਸਿਰੇ ਦਾ ਮਤਲਬ ਭਾਵੇਂ ਕ੍ਰਿਮੀਨਲ ਵੀ ਆ, ਜੇ ਉਹਦੇ ਘਰ 'ਚ ਕੋਈ ਚੰਗਾ ਕੰਮ ਹੋ ਰਿਹਾ, ਉਹ ਭਾਵੇਂ ਗੁਰੂ ਮਹਾਰਾਜ ਨੂੰ ਮੰਨ ਰਿਹਾ ਜਾਂ ਉਹਦੇ ਘਰ ਦਾ ਸਿਸਟਮ ਚੰਗਾ ਵੀ ਅਸੀਂ ਗੰਦਾ ਖਾਣ ਡੇ, ਉਹਦੇ ਘਰ ਠੀਕ ਪਾਣੀ ਕਿੱਦਾਂ ਜਾਂਦਾ, ਤੇ ਆਪਾਂ ਚੈੱਕ ਕਰਨ ਦੇ ਵਿੱਚ ਜਾਂ ਉਹਨੂੰ ਅਡਾਪਟ ਕਰਨ 'ਚ ਕੀ ਦਿੱਕਤ ਹੈ? ਮੈਂ ਮਤਲਬ ਡੇਰਾ ਮੁਖੀ ਨੂੰ ਤਾਂ ਨਹੀਂ ਪੁੱਛਿਆ। ਹਾਂ, ਮੇਰੀ ਇੱਕ ਮੰਨਦਾ ਵੀ ਡੇਰਿਆਂ ਦੇ ਉੱਤੇ ਸਰਕਾਰਾਂ ਬਹੁਤ ਹਾਵੀ ਨੇ, ਜਿੱਦਾਂ ਵੱਡੇ ਵੱਡੇ ਬਾਬੇ ਫੜ ਕੇ ਅੰਦਰ ਦਿੱਤੇ।
ਡੇਰੇ ਸਰਕਾਰਾਂ ਚਲਾ ਰਹੇ ਆ ਕਿ ਸਰਕਾਰਾਂ ਡੇਰੇ ਚਲਾ ਰਹੀਆਂ?
ਨਹੀਂ, ਜਿਹੜਾ ਕੇਂਦਰ ਹੈ, ਜਿੱਦਾਂ ਆਪਾਂ ਹੁਣ ਰਾਮ ਰਹੀਮ ਵਾਲਾ ਹੀ ਲਾ ਲਈਏ ਹਨਾ, ਮਤਲਬ ਚੌਦਾਂ ਪੰਦਰਾਂ ਵਾਰੀ ਉਹਨੂੰ ਪਰੋਲ ਮਿਲ ਗਈ ਹੈ।
ਆਹ ਉਹ ਤਾਂ ਕਾਬੂ, ਜਦੋਂ ਬੰਦਾ ਜੇਲ੍ਹ ਚ ਆ ਤਾਂ ਤੁਹਾਡੇ ਕਾਬੂ ਚ ਆ।
ਜਿਸ ਬੰਦੇ ਨੇ ਗੁਰੂ ਮਹਾਰਾਜ ਦਾ ਨਕਲ ਕੀਤੀ, ਜਿਸ ਬੰਦੇ ਨੇ ਬੱਚੀਆਂ ਦੇ ਰੇਪ ਤੱਕ ਕੀਤੇ, ਜਿਹੜਾ ਕ੍ਰਿਮੀਨਲ ਸੀਗਾ, ਫਿਲਮਾਂ ਬਣਾਈਆਂ ਇਹੋ ਜਿਹੀਆਂ ਮਤਲਬ ਜਿਹੜੀਆਂ ਨਾ ਜਾਰੀ ਹੋਣ ਵਾਲੀਆਂ ਸੀਗੀਆਂ, ਉਹਨੂੰ ਤਾਂ ਤੁਸੀਂ ਅਕਾਲ ਤਖਤ ਸਾਹਿਬ ਤੋਂ ਮਾਫੀ ਦੇ ਦਿੱਤੀ ਯਾਰ।
ਉੱਥੇ ਤਾਂ ਤੁਸੀਂ ਸਾਰੇ ਉਹਦੇ ਪੈਰੀ ਪੈ ਰਹੇ ਹੋ ਵੀ ਮਾਫੀ ਮੰਗਣ ਲਈ।
ਭੁਗਤ ਵੀ ਤਾਂ ਅਕਾਲੀ ਦਲ ਉਹੀ ਰਿਹਾ ਨਾ।
ਮੈਂ ਵੈਸੇ ਗੱਲ ਕਰਦਾ ਨਾ, ਆਪਾਂ ਇਹਨਾਂ ਚੀਜ਼ਾਂ ਨੂੰ ਹੀ ਰੋਕ ਲਈਏ। ਮੈਂ ਕਿਸੇ ਡੇਰੇ ਦਾ ਹਮਾਇਤੀ ਥੋੜ੍ਹੀ ਆ, ਮੈਂ ਤੇ ਇਹ ਮਨ 'ਚ ਸੋਚਿਆ ਵੀ ਯਾਰ ਜੇ ਉਹ ਰਣਬੈਕਸੀ ਵਾਲਾ ਕੇਸ ਹੈ, ਮੰਨ ਲਓ ਬਾਬੇ ਦੇ ਉੱਤੇ ਵੀ ਕੋਈ ਨਾ ਕੋਈ ਇਹੋ ਜਿਹਾ ਹਊਆ ਕ੍ਰੀਏਟ ਕੀਤਾ ਗਿਆ ਤੇ ਉਹਨੇ ਟਾਈਮ ਨਾਲ ਗੱਦੀ ਛੱਡਤੀ ਵੀ ਯਾਰ ਗੱਦੀ ਦੇ ਉੱਤੇ ਆਂਚ ਨਾ ਆਵੇ, ਇੱਕ ਬੰਦਾ ਵੀ ਫੜ ਕੇ ਅੰਦਰ ਦਿੱਤਾ ਜਾਂਦਾ ਤੇ ਕਿੱਡੀ ਗੱਲ ਹੈ।
ਬਹੁਤ ਬਹੁਤ ਧੰਨਵਾਦ ਗੱਲਬਾਤ ਵਾਸਤੇ, ਸਮਾਂ ਦੇਣ ਦੇ ਲਈ। ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ। ਜਿਉਂਦੇ ਵਸਦੇ ਰਹੋ।